ਆਹ ਲਾਤਾ ਜੀ ਅਸੀਂ ਇੱਕ ਲੀਵਰ ਆ, ਇਹ ਲੀਵਰ ਨਾਲ ਪੂਰੀ ਸਾਰੀ ਮਸ਼ੀਨ ਆ ਜਿਹੜੀ ਉਹਨੂੰ ਗਰੀਸ ਹੋਈ ਜਾਣਾ।
ਜੀ ਜੀ ਹੂੰ ਟੈਂਟਾ ਹੀ ਵੜਤਾ ਪ੍ਰੀਤ, ਹੈਂ ਗੱਲ ਹੀ ਮੁਕਾਤੀ।
ਹਾਂ, ਇੱਕ ਆ ਗਿਆ ਇੱਥੇ ਪਹਿਲਾ। ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਤੁਸੀਂ ਇੱਥੋਂ ਗੇਅਰ ਦੂਜਾ ਲਾ ਦਿਓ, ਗੇਅਰ ਤੀਜਾ ਲਾ ਦਿਓ, ਕੁਤਰਾ ਇੱਥੇ ਇਹਦੇ ਵਿੱਚ ਦੇਖੋ ਜੀ, ਨਾ ਤਾਂ ਬ੍ਰੇਕ ਆ ਤੇ ਨਾ ਕਲੱਚ ਆ
ਜੀ ਜੀ ਮਸ਼ੀਨ ਦੇ ਮਹਿੰਗਾਈ ਦੇ ਹਿਸਾਬ ਨਾਲ ਵੀ ਰੇਟ ਵਧਣੇ ਆ।
ਨਾ। ਬਿਲਕੁਲ ਜੀ,
ਇੱਕ ਐਸਟੀਮੇਟ ਰੇਟ ਕਿੰਨਾ ਕੁ ਹੋਊਗਾ ਮਸ਼ੀਨ ਦਾ?
ਮੈਂ ਦੱਸਦਾ ਜੀ ਤੁਹਾਨੂੰ, ਜੇ ਪਹਿਲਾਂ ਘੁੱਕ ਗਈ ਤਾਂ ਇਹ ਜਿਹੜੀ ਘੁੱਕੀ ਘੁੱਕੀ ਜਾਂਦੀ ਮਾਲ ਥੱਲੇ ਸਿੱਟੂਗੀ, ਇਹਦੇ ਚ ਅੱਧੀ ਲਪੇਟ ਆ ਜਾਂਦੀ ਆ, ਇੱਕ ਗੇੜਾ ਆ ਜਾਂਦਾ,
ਹੂੰ ਹੂੰ ਉਹ ਮਾਲ ਕਾਬੂ ਚ ਆ ਜਾਂਦਾ, ਪੱਠੇ ਨਹੀਂ ਡੁੱਲਦੇ।
ਕਾਬੂ ਚ ਆ ਜਾਂਦਾ, ਨਹੀਂ ਡੁੱਲਦੇ।
ਸਰਦਾਰਾ ਰੁੱਗ ਪੱਠਿਆਂ ਦਾ ਵੀ ਧਿਆਨ ਰੱਖਿਆ,
ਹਾਂ,
ਹੱਦ ਹੋ ਗਈ ਯਾਰ, ਰੁੱਗ ਪੱਠਿਆਂ ਦਾ ਵੀ ਧਿਆਨ ਰੱਖਿਆ, ਰੁੱਗ ਇੰਨੇ ਵੀ ਨਹੀਂ ਡੁੱਲਣ ਦੇਣੇ।
ਨਹੀਂ ਡੁੱਲ।
ਭਾਰਤ ਦੀ ਸਭ ਤੋਂ ਪਹਿਲੀ ਮਸ਼ੀਨ ਦਿਖਾਉਣ ਲੱਗਿਆ ਸੱਜਣੋ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕੰਮ ਦੀ, ਮੱਕੀ ਦਾ ਚਾਰ ਬਣਾਉਣ ਵਾਲੀ ਮਸ਼ੀਨ ਤਾਂ ਵੈਸੇ ਹੀ ਬਾਹਲੇ ਵੱਡੇ ਜਿਗਰੇ ਵਾਲਾ ਬੰਦਾ, ਜਿਹਦਾ ਐਡਾ ਜਿਗਰਾ ਹੁੰਦਾ, ਉਹ ਬੰਦਾ ਪੰਗਾ ਲੈਂਦਾ। ਕਿਉਂ ਲੈਂਦਾ? ਕਿਉਂਕਿ ਬਾਈ ਇਹ ਚੱਲਣੀ ਮੇਰੇ ਹਿਸਾਬ ਨਾਲ ਹੁਣ ਤੱਕ ਦੀ ਵੱਢੀ ਜਾਣ ਵਾਲੀ ਸਭ ਤੋਂ ਸਖਤ ਫਸਲ ਦੇ ਵਿੱਚ ਚੱਲਣੀ ਹੁੰਦੀ ਹੈ। ਤੇ ਦੂਜਾ ਮਗਰਲੇ ਪਾਸੇ ਬੇਲਰ, ਬਾਈ ਹੁਣਾਂ ਨੇ ਜਿਹੜੀ ਇਹ ਮਸ਼ੀਨ ਬਣਾਤੀ, ਧਾਲੀਵਾਲ ਸਾਹਿਬ ਹੁਣਾਂ ਨੇ, ਫਰੀਦਕੋਟ ਵਾਲਿਆਂ ਨੇ, ਟਹਿਣੇ ਪਿੰਡ ਵਾਲਿਆਂ ਨੇ, ਉਹ ਮਸ਼ੀਨ ਦੇ ਵਿੱਚ ਕਮਾਲ ਚੀਜ਼ ਤਾਂ ਜਿਹੜੀ ਮੈਨੂੰ ਲੱਗੀ ਉਹ ਇਹ ਲੱਗੀ ਆ ਕਿ ਬਹੁਤ ਸਾਰੀ ਲੇਬਰ, ਬਹੁਤ ਸਾਰੀਆਂ ਟਰਾਲੀਆਂ ਦਾ ਖਿੱਚ ਖਚਾ ਉਹ ਖਤਮ ਕਰਤਾ। ਫੇਰ ਮੇਰੇ ਮੇਰਾ ਮੰਨਣਾ ਇਹ ਆ ਵੀ ਜਦੋਂ ਹੀ ਬਾਈ ਨਾ ਵੱਢਿਆ ਜਾਂਦਾ, ਜਦੋਂ ਮਤਲਬ ਟੈਕਨੀਕਲੀ ਕੀ ਆ, ਜਦੋਂ ਮੱਕੀ ਵੱਢੀ ਗਈ, ਜਦੋਂ ਕੋਈ ਵੀ ਚੀਜ਼ ਮਰ ਜਾਂਦੀ ਹੈ, ਜਿਹੜਾ ਕੁਦਰਤ ਦਾ ਸਿਧਾਂਤ ਆ, ਜਦੋਂ ਮਰ ਗਈ ਤਾਂ ਉਹਨੇ ਕੁਝ ਘੰਟਿਆਂ ਬਾਅਦ ਉਹ ਪੰਜ ਤੱਤਾਂ 'ਚ ਵਿਲੀਨ ਹੋਣਾ ਸ਼ੁਰੂ ਹੋ ਜਾਣਾ ਹੁੰਦਾ, ਤਾਂ ਉਹਦੇ ਲਈ ਆਕਸੀਜਨ ਆ ਜਿਹੜੀ ਉਹ ਕਿਰਿਆ ਕਰਨਾ ਸਟਾਰਟ ਕਰ ਦਿੰਦੀ ਆ। ਤਾਂ ਇੱਥੇ ਕੀ ਆ ਸੱਜਣੋ, ਇੱਥੇ ਜਦੋਂ ਪੱਠਾ ਕੁਤਰਿਆ ਗਿਆ ਨਾਲ ਦੀ ਨਾਲ ਪੈਕ ਹੋ ਗਿਆ, ਤਾਂ ਜੋ ਜਿਹੜੀ ਉਹਦੇ ਵਿੱਚ ਜਿਹੜੀ ਟੌਕਸੀਸਿਟੀ ਬਣਨੀ ਸਟਾਰਟ ਹੋਣੀ ਸੀ ਦੋ, ਚਾਰ, ਦਸ ਪਰਸੈਂਟ ਬਣ ਜਾਂਦੀ ਹੈ, ਕਈ ਵਾਰ ਤਾਂ ਰਾਤ ਰਾਤ ਲੰਘ ਜਾਂਦੀ, ਢੇਰ ਪਏ ਨੂੰ ਤਾਂ ਬਹੁਤ ਜ਼ਿਆਦਾ ਬਣ ਜਾਂਦੀ ਆ। ਉਹ ਸਿਸਟਮ ਨੂੰ ਇਹਨਾਂ ਨੇ ਖਤਮ ਕਰਤਾ, ਨਾਲ ਦੀ ਨਾਲ ਬਹੁਤ ਸਾਰੀ ਮਜ਼ਦੂਰੀ ਤੇ ਬਹੁਤ ਸਾਰੀ ਭਕਾਈ ਖਤਮ ਕਰਤੀ। ਆਪਾਂ ਧਾਲੀਵਾਲ ਸਾਹਿਬ ਹੁਣਾਂ ਦੇ ਨਾਲ ਹੀ ਗੱਲ ਕਰਦੇ ਆ, ਜਿਨ੍ਹਾਂ ਦੀ ਅਸਲ ਦੇ ਵਿੱਚ ਇਹ ਇਨਵੈਂਸ਼ਨ ਆ। ਆਪਾਂ ਮਿਲਦੇ ਆ ਬਾਈ ਰਵਿੰਦਰ ਸਿੰਘ ਧਾਲੀਵਾਲ ਸਾਹਿਬ ਹੁਣਾਂ ਨੂੰ। ਧਾਲੀਵਾਲ ਸਾਹਿਬ ਹੁਣਾਂ ਨੇ ਕਮਾਲ ਦੀ ਮਸ਼ੀਨ ਬਣਾਤੀ ਆ, ਮੈਨੂੰ ਦੇਖ ਕੇ ਬਹੁਤ ਆਨੰਦ ਆਇਆ। ਮੈਂ ਸਨੈਪਚੈਟਾਂ ਜਦੋਂ ਪਾਈਆਂ ਇਹਦੀਆਂ ਤਾਂ ਸਨੈਪਚੈਟ ਪੈਣ ਸਾਰੀ ਵਾਇਰਲ ਹੋ ਗਈ, ਲੋਕ ਥੱਲੇ ਮੈਸੇਜ ਕਰੀ ਜਾਂਦੇ, ਹੁਣੇ ਹੀ ਮੈਨੂੰ ਮੈਸੇਜ ਕਰੀ ਜਾਂਦੇ, ਨੰਬਰ ਦਿਓ, ਨੰਬਰ ਦਿਓ, ਨੰਬਰ ਦਿਓ। ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆ ਗਈ ਇਹ।
ਧੰਨਵਾਦ ਜੀ, welcome ਜੀ ਆਇਆਂ ਨੂੰ।
ਧਾਲੀਵਾਲ ਸਾਹਿਬ ਵੈਸੇ ਕੰਮ ਵੱਡਾ ਕਰਤਾ ਤੇ ਮੈਨੂੰ ਧਾਲੀਵਾਲ ਕਹਿੰਦੇ ਨੂੰ ਹੀ ਪ੍ਰਾਊਡ ਹੋਈ ਜਾਂਦਾ। ਭਾਰਤ 'ਚ ਪਹਿਲੀ ਹੈ ਨਾ ਵਾਕਈ।
ਬਿਲਕੁਲ ਜੀ, ਤੁਸੀਂ ਇਸ ਚੀਜ਼ ਦਾ ਆਪ ਹੀ ਅੰਦਾਜ਼ਾ ਲਾ ਸਕਦੇ, ਕਿਤੋਂ ਨਹੀਂ ਤੁਹਾਨੂੰ ਥਿਆਊਗੀ ਅੱਜ ਤੱਕ ਦੀ, ਕੱਲ੍ਹ ਦਾ ਨਹੀਂ ਆਪਾਂ ਕਹਿ ਸਕਦੇ, ਅੱਜ ਤੱਕ ਤੁਹਾਨੂੰ ਇਸ ਨਾਲ ਦੀ ਇਨਵੈਂਸ਼ਨ ਨਹੀਂ ਥਿਆਊਗੀ, ਨਹੀਂ ਮਾਰਕੀਟ 'ਚ ਥਿਆਊ।
ਹੂੰ ਨਹੀਂ ਸੀ। ਵੈਸੇ ਮੈਂ ਧਾਲੀਵਾਲ ਸਾਹਿਬ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦੇਣਾ ਆਪਦੇ ਤਜਰਬੇ ਤੋਂ।
ਵਾਹ ਜੀ।
ਸੱਚੀ ਮੱਕੀ ਬਾਹਲੀ ਸਖਤ ਫਸਲ ਹੈ, ਇਹ ਇਕੱਲੀ ਮਸ਼ੀਨ ਦੀ ਚੀਕ ਨਹੀਂ ਕਢਾਉਂਦੀ, ਬਣਾਉਣ ਵਾਲੇ ਦੀ ਵੀ ਕਢਾਉਂਦੀ ਹੈ।
ਹਾਂਜੀ, ਇਹ
ਇਹ ਪੰਗਾ ਕਿਵੇਂ ਲਿਆ ਯਾਰ, ਚੀਜ਼ ਨਾਲ ਪੰਗਾ ਕਿਵੇਂ ਲਿਆ?
ਵਾਹ ਜੀ। ਇਹ ਨਾ ਜੀ ਜਿਵੇਂ ਆਂਦੇ ਹੁੰਦੇ ਨਾ ਤੁਸੀਂ ਜੱਟ ਆ ਨਾ ਜਿਹੜਾ, ਇਹ ਜਦੋਂ ਫਿਰ ਕਿਸੇ ਚੀਜ਼ ਮਗਰ ਪੈ ਜੇ ਪਿਛਾਂਹ ਨਹੀਂ ਹਟਦਾ।
ਜੀ ਜੀ ਹਾਂ, ਫਿਰ ਕਰੂ ਵੀ ਵੱਡਾ ਕੰਮ।
ਆ ਆਪਾਂ ਮਿਸਤਰੀਆਂ ਚੋਂ ਨਹੀਂ ਆਉਂਦੇ, ਆਪਾਂ ਜੱਟਾਂ ਚੋਂ ਆਉਣੇ ਆ, ਤੇ ਕੰਮ ਆਪਾਂ ਮਿਸਤਰੀਆਂ ਵਾਲਾ ਫੜ ਲਿਆ।
ਹਾਂ ਹੂੰ
ਫਿਰ ਕੋਈ ਮਤਲਬ ਇਹ ਨਾ ਕਹਿ ਦੇਵੇ ਕਿ ਮੁਕਾਬਲਾ ਕੀਤਾ ਸੀਗਾ ਤੇ ਐਂ ਰਹਿ ਗਿਆ, ਪਰ ਉਸ ਅਕਾਲ ਪੁਰਖ ਦੀ ਐਸੀ ਬਖਸ਼ਿਸ਼, ਉਹਨੇ ਮਿਹਰ ਕੀਤੀ, ਸਿਰ ਤੇ ਹੱਥ ਰੱਖਿਆ, ਤਾਂ ਹੀ ਆਪਾਂ ਇਸ ਮਕਾਮ ਤੱਕ ਪਹੁੰਚ ਸਕੇ ਹਾਂ।
ਹੂੰ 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 ਹੂੰ
ਨਹੀਂ ਬੰਦਾ ਨਹੀਂ ਨਾ ਆਪਾਂ ਕਹਿ ਸਕਦੇ, ਉਹ ਜਿਵੇਂ ਜਿਵੇਂ ਆਪਾਂ ਨੂੰ ਮੱਤ ਦੇਈ ਗਿਆ, ਅਸੀਂ ਉਹਦੇ ਅਨੁਸਾਰ ਆਪਦਾ ਇਹਦੇ ਤੇ ਦਿਮਾਗ ਲਾਈ ਗਏ।
ਹੂੰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਆਮ ਤੌਰ ਤੇ ਇੱਕ ਕਹਾਵਤ ਆ, ਕਹਿੰਦੇ ਵੀ ਜੱਟ ਜਿੰਨਾ ਚਿਰ ਜੱਟ ਰਵੇ ਓਨਾ ਚਿਰ ਠੀਕ ਆ। ਜਦੋਂ ਜੱਟ ਕਹਿੰਦੇ ਵਪਾਰੀ ਬਣ ਜੇ, ਬਾਣੀਆਂ ਬਣ ਜੇ, ਉਦੋਂ ਤੱਕ ਕਹਿੰਦੇ ਬਾਹਲਾ ਕਮਾਲ ਹੋ ਜਾਂਦਾ। ਇੱਧਰ ਜੱਟ ਵਪਾਰੀ ਵੀ ਬਣ ਗਿਆ ਤੇ ਨਾਲ ਮਿਸਤਰੀ ਬਣ ਗਿਆ, ਤਿੰਨ ਕੁਝ ਬਣ ਗਿਆ। ਹੁਣ ਕੀ ਕਰੂਗਾ ਇਹ ਤਾਂ ਗਾਂਹ ਵਾਲਾ ਸਮਾਂ ਦੱਸੂਗਾ।
ਵਾਹਿਗੁਰੂ।
ਧਾਲੀਵਾਲ ਸਾਹਿਬ, ਪਿਛਲੇ ਸਾਲ ਟੈਸਟਿੰਗ ਹੋ ਗਈ, ਪਿਛਲੇ ਸਾਲ ਆਪਾਂ ਇਹਨੂੰ ਮਾਰਕੀਟ ਦੇ ਵਿੱਚ ਐਲਾਨਿਆ ਤੌਰ ਤੇ ਉਤਾਰਤਾ ਕਿ ਧਾਲੀਵਾਲਾਂ ਦੀ ਆਹ ਗੱਡੀ ਹੈ ਜਿਹੜੀ ਆ ਚੁੱਕੀ ਹੈ।
ਹਾਂਜੀ, ਧਾਰਤਾ ਸੀ। ਹਾਂਜੀ,
ਕਿੱਧਰੋਂ ਸ਼ੁਰੂ ਹੋਵਾਂ ਯਾਰ ਮੈਂ ਇਹਦੇ, ਮੈਨੂੰ ਸਮਝ ਨਹੀਂ ਆਉਂਦੀ। ਪਹਿਲਾਂ ਕੀ ਕੀ ਬਣਾਉਣ ਲੱਗੇ ਸੀ ਇਹਦਾ? ਆਹ ਮਸ਼ੀਨ ਕੱਲੀ ਬਣਾਉਣ ਲੱਗੇ ਸੀ, ਉਹ ਮਗਰੋਂ ਲਾਇਆ ਕਿ ਇਕੱਠਾ ਹੀ ਸਾਰਾ ਸਿਸਟਮ ਕੱਢ ਲਿਆ?
ਅਸੀਂ ਅਸਲ ਜਿਹੜੀ ਜਿਹੜੀ ਸਾਡੀ ਪਹਿਲੀ ਮਸ਼ੀਨ ਸੀਗੀ, ਉਹ ਅਸੀਂ ਇਹ ਸਾਰੀ ਇਕੱਠੀ ਬਣਾਈ ਆ।
ਜੀ
ਅਸੀਂ ਕਟਰ ਨਹੀਂ ਇਕੱਲਾ ਲਾਂਚ ਕੀਤਾ ਸੀਗਾ ਨਾ, ਅਸੀਂ ਕਟਰ ਬਣਾ ਲਿਆ, ਕਟਰ ਇਸ ਮਸ਼ੀਨ ਦੇ ਨਾਲ ਲਾ ਕੇ ਲਾਂਚ ਕੀਤਾ ਸੀਗਾ।
ਆਹ ਨਹੀਂ ਲਾਂਚ ਕੀਤਾ ਜੀ।
ਇਹ ਮਸ਼ੀਨ ਹੀ ਅਸੀਂ ਬਣਾਉਣ ਵਾਸਤੇ ਅਸਲ ਇਹ ਕਟਰ ਬਣਾਇਆ।
ਅੱਛਾ, ਆਪਾਂ ਕੀ ਕੀਤਾ, ਆਹ ਕਟਰ ਤੇ ਆਹ ਮਸ਼ੀਨ ਲਾਂਚ ਕਰਤੀ ਸੀ, ਉਦੋਂ ਬੇਲਰ ਨਹੀਂ ਸੀ ਲਾਇਆ ਨਾਲ?
ਨਹੀਂ, ਬੇਲਰ ਲਾ ਕੇ ਕੀਤੀ ਸੀ।
ਅੱਛਾ, ਬੇਲਰ ਲਾ ਕੇ ਹੀ ਕਰਤੀ।
ਪਹਿਲੀ ਮਸ਼ੀਨ ਹੀ ਅਸੀਂ ਇਹ ਲਾਂਚ ਕੀਤੀ ਸੀ ਬੇਲਰ ਲਾ ਕੇ।
ਯਾਰ ਇਹ ਕਿਵੇਂ ਦਿਮਾਗ 'ਚ ਆ ਗਈ ਵੀ ਮੈਂ ਆਹ ਕੰਮ ਕਰਾਂ? ਮੱਕੀ ਮੁੱਕੀ ਦਾ ਅਚਾਰ ਆਪ ਪਾਉਂਦੇ ਸੀਗੇ ਕੀ ਸੀ, ਜਾਂ ਜ਼ਿਮੀਂਦਾਰ ਪ੍ਰੋਬਲਮ ਲੈ ਕੇ ਆਉਂਦੇ ਸੀ ਤੁਹਾਡੇ ਕੋਲੇ?
ਨਹੀਂ, ਅਸਲ ਤਾਂ ਵੇਖੋ ਜ਼ਿਮੀਂਦਾਰ ਨੇ ਸਾਨੂੰ ਇਹ ਗੱਲ ਬਣਾਉਣ ਵਾਸਤੇ ਸਾਨੂੰ ਮਜਬੂਰ ਕੀਤਾ।
ਜੀ।
ਸਾਨੂੰ ਕਿਹਾ ਗਿਆ ਕਿ ਇਸ ਤਰ੍ਹਾਂ ਦੀ ਕੋਈ ਮਸ਼ੀਨ ਬਣਾਓ, ਨਾਲੇ ਤਾਂ ਤੁਹਾਡਾ ਨਾਂ ਇੰਡੀਆ ਦੇ ਵਿੱਚ ਪਹਿਲੀ ਮਸ਼ੀਨ ਆਊਗੀ, ਨਾਲ ਫਿਰ ਸਾਡਾ ਕੁਦਰਤੀ ਗੱਲ ਆ, ਮੇਰਾ ਰੁਝਾਨ ਇੱਧਰ ਜ਼ਿਆਦਾ ਵੱਧ ਗਿਆ।
ਹੂੰ ਜੀ।
ਮੈਂ ਫਿਰ ਦਿਨ ਤੇ ਰਾਤ ਨਹੀਂ ਵੇਖੀ, ਮੈਂ ਲੱਗਿਆ ਫਿਰ ਇਹਦੇ ਤੇ ਪੂਰਾ ਧਿਆਨ ਦਿੱਤਾ, ਪੂਰਾ ਧਿਆਨ ਦੇ ਕੇ ਫਿਰ ਮੈਂ ਦਿਨ ਰਾਤ ਕਰਕੇ ਮਿਹਨਤ ਕੀਤੀ।
ਹੂੰ ਜੀ ਜੀ ਹੂੰ
ਫਿਰ ਵੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਉਹ ਮੂਹਰਲੇ ਕਟਰ ਤੋਂ ਲੈ ਕੇ ਅੱਜ ਤੱਕਰ, ਅੱਜ ਇੰਨੀ ਕੁ ਮਿਹਰ ਆ ਸੱਚੇ ਪਾਤਸ਼ਾਹ ਦੀ ਕਿ ਮਸ਼ੀਨ ਆਪਾਂ ਫੀਲਡ ਦੇ ਵਿੱਚ ਕਿਸੇ ਨੂੰ ਵੀ ਦਿੱਤੀ ਆ, ਫੀਲਡ ਦੇ ਵਿੱਚ ਮਸਤ ਚੱਲਦੀ ਆ, ਬਹੁਤ ਵਧੀਆ ਚੱਲ ਰਹੀ ਹੈ
ਜੀ। ਧਾਲੀਵਾਲ ਸਾਹਿਬ, ਇਹ ਹੋ ਗਈ ਇਹਦੀ ਇੰਟਰੋਡਕਸ਼ਨ।
ਜੀ।
ਹੁਣ ਇਹਦੀਆਂ ਟੈਕਨੀਕਲ ਗੱਲਾਂ ਤੇ ਥੋੜਾ ਜਿਹਾ ਆਪਾਂ ਧਿਆਨ ਦੇ ਲਈਏ ਕਿ ਜਦੋਂ ਇਹ ਮੱਕੀ ਦੇ ਨਾਲ ਇਹਦਾ ਵਾਹ ਪੈਂਦਾ ਤਾਂ ਪਹਿਲਾਂ ਇਹਦੇ ਟਾਂਡਾ ਐਸ ਕਟਰ ਦੇ ਵਿੱਚ ਆਉਂਦਾ, ਤਾਂ ਇੱਥੋਂ ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਿਆ ਗਿਆ ਕਿ ਭਾਈ ਇੱਥੋਂ ਇਹਨੂੰ ਕੀ ਪ੍ਰੋਬਲਮ ਆਉਂਦੀਆਂ?
ਹਾਂਜੀ ਹਾਂਜੀ ਹਾਂਜੀ।
ਟਾਂਡਾ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ, ਟਾਂਗਾ ਟਾਂਡਾ ਡਿੱਗਣ ਦੀ ਪ੍ਰੋਬਲਮ ਆਉਂਦੀ ਹੈ, ਚੋਕ ਹੋਣ ਦੀ ਪ੍ਰੋਬਲਮ ਆਉਂਦੀ ਹੈ। ਇਹ ਪਹਿਲਾਂ ਦੋ ਪ੍ਰੋਬਲਮਾਂ ਆਉਂਦੀਆਂ, ਇੱਕ ਟੁੱਟ ਭੱਜ ਦੀ ਪ੍ਰੋਬਲਮ ਆਉਂਦੀ ਆ।
ਜੀ ਜੀ ਜੀ।
ਤਾਂ ਇਹ ਤਿੰਨਾਂ ਚੋਂ ਤੁਸੀਂ ਕਿਵੇਂ ਧਿਆਨ ਰੱਖਿਆ ਇਹਦਾ ਪਹਿਲੇ ਕਟਰ ਦਾ?
ਦੇਖੋ ਜੀ, ਜਿਹੜੇ ਸਾਡੇ ਪਹਿਲਾਂ ਵਾਲੇ ਮਾਡਲ ਸੀਗੇ ਉਹਨਾਂ ਦੇ ਵਿੱਚ ਇਹ ਦਿੱਕਤਾਂ ਸਾਨੂੰ ਆਉਂਦੀਆਂ ਸੀਗੀਆਂ।
ਜੀ ਜੀ।
ਜਦੋਂ ਅਸੀਂ ਇਸ ਪਹਿਲੇ ਕਟਰ ਤੋਂ ਜਦੋਂ ਅਸੀਂ ਖੇਤ ਜਾ ਕੇ ਵੇਖਿਆ ਵੀ ਆਹ ਪ੍ਰੋਬਲਮ ਆਉਂਦੀ ਆ, ਫਿਰ ਅਸੀਂ ਤੁਰੰਤ ਇਹਦੇ ਤੇ ਕੰਮ ਕੀਤਾ।
ਜੀ ਜੀ ਜੀ।
ਅਸੀਂ ਦੇਖੋ, ਜਿਹੜੀ ਮਸ਼ੀਨ ਵੀ ਕਿਤੇ ਕੋਈ ਕਿਤੋਂ ਵੀ ਕੋਈ ਚੀਜ਼ ਜਿੰਦੇ ਮਿਲਦੀ ਆ ਨਾ, ਉਹਨੂੰ ਲੈ ਲੈਣਾ ਚਾਹੀਦਾ।
ਜੀ, ਹਾਂਜੀ
ਕਦੇ ਵੀ ਬੰਦੇ ਨੂੰ ਆਏ ਨਹੀਂ ਮਾਣ ਕਰਨਾ ਚਾਹੀਦਾ ਕਿ ਮੈਂ ਵੱਡਾ ਜਾਂ ਮੇਰੀ ਚੀਜ਼ ਵੱਡੀ ਹੈ।
ਜੀ।
ਇੱਕ ਛੋਟੇ ਤੋਂ ਛੋਟੇ ਬੰਦੇ ਤੋਂ ਵੀ ਸਿਆਣਪ ਜਾਂ ਚੰਗੀ ਚੀਜ਼ ਲੈ ਲੈਣੀ ਚਾਹੀਦੀ ਹੈ।
ਜੀ।
ਅਸੀਂ ਕਟਰ ਅੱਜ ਇੱਥੋਂ ਕੁ ਤੱਕਰ ਪਹੁੰਚਾਤਾ ਕਿ ਨਾ ਤਾਂ ਮਗਰ ਤੁਹਾਨੂੰ ਟਾਂਡਾ ਮਿਲੂਗਾ, ਨਾ ਰੁੱਗ ਖੜੂਗਾ ਤੇ ਚੋਕ ਨਹੀਂ ਹੋਊਗਾ।
ਜੀ ਜੀ, ਇਹ ਚੋਕ ਨਹੀਂ ਹੋਊਗਾ।
ਭਾਵਾਂ ਘਾਹ ਵਾਲਾ ਖੇਤ ਹੋਵੇ, ਨਹੀਂ ਤਾਂ ਘਾਹ ਤੋਂ ਤੋਬਾ ਕਰ ਜਾਂਦੀਆਂ ਆ ਮਸ਼ੀਨਾਂ।
ਹੂੰ।
ਅਸੀਂ ਘਾਹ 'ਚ ਵੀ ਚੱਲਦੀ ਹੈ।
ਮੈਂ ਤੁਹਾਨੂੰ ਦੱਸਦਾ ਵੀ ਆਮ ਲੋਕ ਕੀ ਕਹਿੰਦੇ, ਛੋਟੀ ਮੱਕੀ ਚਲਾ ਕੇ ਦਿਖਾਤੀ।
ਹਾਂ, ਛੋਟੀ
ਅਸਲ ਦੇ ਵਿੱਚ ਟੈਸਟਿੰਗ ਹੀ ਇਹਦੀ ਛੋਟੀ ਮੱਕੀ 'ਚ ਹੁੰਦੀ ਹੈ।
ਛੋਟੀ ਮੱਕੀ ਤੇ ਘਾਹ,
ਛੋਟੀ ਮੱਕੀ 'ਚ ਕੀ ਹੁੰਦਾ ਟੈਸਟਿੰਗ 'ਚ, ਜਿਹੜੇ ਕਿਸਾਨ ਆ ਉਹ ਸਮਝਦੇ ਆ ਕਿ ਜਦੋਂ ਪੁੱਤ ਦਾ ਰੁੱਗ ਨਾ, ਉਹ ਰੁੱਗ ਦਾ ਲੜ ਟੁੱਟਦਾ ਨਾ, ਉਦੋਂ ਚੋਕ ਹੁੰਦੀ ਆ।
ਹਾਂ, ਉਹਦੇ ਚੋਂ।
ਜਦੋਂ ਲੜ ਨਾ ਟੁੱਟਿਆ, ਉਹ ਤਾਂ ਰੁੱਗ ਨੂੰ ਰੁੱਗ ਹੀ ਧੱਕੀ ਤੁਰਿਆ ਜਾਂਦਾ।
ਬਿਲਕੁਲ ਇਹ ਗੱਲ ਤੁਹਾਡੀ ਜਮਾਂ ਸਹੀ ਹੈ, ਇਹ ਜਮਾਂ ਸਹੀ।
ਹਾਂ, ਜਦੋਂ ਛੋਟਾ ਰੁੱਗ ਆ ਉਹ ਬਲੇਟਾ ਖਾਂਦਾ।
ਜਦੋਂ ਆਪਾਂ ਜਿਵੇਂ ਛੋਟੀ ਮਸ਼ੀਨ ਤੇ ਆਪਾਂ ਬਰਸੀਨ ਦਾ ਰੁੱਗ ਲਾਈਏ ਤਾਂ ਆਪਾਂ ਨੂੰ ਉੱਤੇ ਹੱਥ ਰੱਖਣਾ ਪੈਂਦਾ ਹੈ।
ਜੀ ਜੀ, ਹਾਂ, ਤੱਕਣ ਵਾਸਤੇ। ਹਾਂ, ਹੂੰ
ਹਾਂ, ਹੱਥ ਰੱਖ ਕੇ ਮੈਂ ਆਪ ਖੁਦ ਪੱਠੇ ਕੁਤਰਦਾ ਰਿਹਾ ਉਸ ਮਸ਼ੀਨ ਤੇ।
ਹੂੰ
ਤੇ ਦੇਖੋ, ਉਹ ਕਿਉਂਕਿ ਖੇਤੀ ਕਰਦੇ, ਜਿਹੜੀ ਚਰੀ ਦਾ ਆਪਾਂ ਵੱਢ ਕੇ ਲਿਆਉਣੇ ਆ, ਐਂ ਲਾ ਕੇ ਨਾ ਬੰਦਾ ਤੇ ਜਿਵੇਂ ਮਰਜ਼ੀ ਪਰਾਂ ਪਾਣੀ ਪੀ ਕੇ ਆ ਕੇ ਦੂਜਾ ਰੁੱਗ ਲਾ ਸਕਦਾ।
ਤੇ ਪਰੇ ਨੂੰ ਮੂੰਹ ਕਰ ਲਾ ਭਾਵੇਂ। ਹਾਂ ਹਾਂ, ਉਹ ਲੜ ਨਾਲੋਂ ਲੜ ਆਮ ਆਪਾਂ ਜਦੋਂ ਬਰਸੀਨ ਕੁਤਰਦੇ ਨੇ ਲੜ ਟੁੱਟ ਜਾਣਾ, ਮੁੜ ਕੇ ਰੁੱਗ ਨਹੀਂ ਟੁੱਟ,
ਆਹ ਹੀ ਗੱਲ ਜਿਹੜੀ ਤੁਸੀਂ ਕਹੀ ਹੈ। ਹਾਂ, ਪਰ ਇਹਦੀਆਂ ਜਿਹੜੀਆਂ ਉਹ ਗੋਗੜਾਂ ਨਾ ਜੀ ਆਪਣੀਆਂ ਮੂਹਰਲੀਆਂ, ਹਾਂ, ਉਹਦੇ ਵਿੱਚ ਸਿਸਟਮ ਹੀ ਇਹੋ ਜਿਹਾ ਬਣਾਤਾ ਕਿ ਉਹ ਟਾਂਡੇ ਨੂੰ ਕੇਰਾਂ ਉਹਨੂੰ ਬਸ ਰੁੱਗ ਤੋਂ ਮੂੰਹ ਮਿਲ ਜੇ, ਉਦੋਂ ਬਾਅਦ ਛੱਡਦੀਆਂ ਨਹੀਂ ਉਹ।
ਉਹ ਅੰਦਰ ਲੰਗਾ। ਹੂੰ ਹੂੰ ਹਾਂ, ਮੇਨ ਗੱਲ ਆ ਨਾ ਕਿ ਉਹ ਖਿੱਚ ਲੈਂਦੀਆਂ।
ਹਾਂ
ਮੈਂ ਬਹੁਤ ਮਸ਼ੀਨਾਂ ਦੇ ਦੇਖਿਆ ਕਿ ਉਹ ਬਹੁਤ ਦੂਰ ਆ, ਇਹਦੇ ਹੈ ਵੀ ਥੋੜਾ ਜਿਹਾ ਨੇੜੇ ਆ।
ਹਾਂ, ਬਹੁਤ ਨੇੜੇ ਆ, ਬਹੁਤ ਨੇੜੇ।
ਹਾਂ, ਮਤਲਬ ਆਮ ਮਸ਼ੀਨ ਨਾਲੋਂ ਜਿੰਨਾ ਕੁ ਮੇਰਾ ਅੰਦਾਜ਼ਾ ਏ, ਆਹ ਜਿੱਥੇ ਜਾ ਕੇ ਲਾਸਟ ਆਹ ਛੱਡੂਗਾ, ਇੱਥੇ ਜਾ ਕੇ ਛੱਡੂਗਾ ਇਹ, ਤੇ ਉੱਥੋਂ ਗਾਂਹ ਇਹ ਸਾਰਾ ਛੇ ਉਂਗਲਾਂ ਦਾ ਸੰਤ ਦੱਸਣਾ ਜੀ।
ਹਾਂ ਹਾਂਜੀ, ਹਾਂ, ਆ ਜਿਹੜੀ ਡੀ ਲੱਗੀ ਹੈ ਨਾ ਜੀ, ਆ ਡੀ, ਐਸ ਦੇ ਵਿਚਲਾ ਮਾਲ ਇਹਨੇ ਬਾਹਰ ਕਢਾ ਦੇਣਾ।
ਹੂੰ।
ਇਹਨੇ ਬਾਹਰ ਕਢਾ ਕੇ ਇਹਨੇ ਉਹ ਮੂੰਹ ਵੱਲ ਨੂੰ ਤੋੜ ਦੇਣਾ।
ਅੱਛਾ, ਇਹ ਥੱਲੇ ਨਹੀਂ ਵੜੂਗਾ ਇਹਦੇ ਨਾਲ ਡੀ ਨਾਲ।
ਹਾਂ, ਉਧਰ ਬਾਹਰ ਜਾ ਕੇ ਫਸਦਾ ਨਹੀਂ, ਟੁੱਟਦਾ ਨਹੀਂ ਟਾਂਡਾ, ਥੱਲੇ ਵੜ ਜਾਂਦਾ।
ਹਾਂ, ਨਹੀਂ ਆਮ ਤੌਰ ਤੇ ਥੱਲੇ ਵੜ ਜਾਂਦੇ, ਮੁੜ ਕੇ ਉਹ ਐਂ ਲੱਗ ਜਾਂਦੇ, ਫਿਰ ਉਹ ਗਾਂਹ ਵਾਲਿਆਂ ਨੂੰ ਨਹੀਂ ਤੁਰਨ ਦਿੰਦੇ।
ਹਾਂ, ਬਸ ਇਹ ਉਹਦਾ ਕਾਰਨ ਹੀ ਇਹ ਆ, ਇੱਥੋਂ ਉੱਥੇ ਮਾਲ ਉਹ ਜਾ ਕੇ ਫ੍ਰੀ ਹੋ ਜਾਂਦਾ।
ਹੂੰ ਜੀ। ਆਜੋ ਜੀ, ਇਸ ਤੋਂ ਕਟਰ ਤੋਂ ਅੱਗੇ ਲੰਘੇ। ਕਟਰ ਦੀ ਸਮੱਸਿਆ।
ਕਟਰ ਦੇ ਵਿੱਚ ਤੁਹਾਨੂੰ ਇੱਕ ਦੋ ਚੀਜ਼ਾਂ ਹੋਰ ਦੱਸ ਦੇਣਾ। ਇੱਕ ਤਾਂ ਆਟੋ ਗਰੀਸਿੰਗ ਆ ਜੀ।
ਹਾਂਜੀ ਹਾਂਜੀ, ਮੈਂ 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 ਇਹੀ ਪੁੱਛਣ ਲੱਗਿਆ ਸੀ ਤੁਹਾਨੂੰ, ਆਹ ਹੀ ਗੱਲ ਕਿ ਅਗਲੀ ਕਟਰ ਨੂੰ ਪ੍ਰੋਬਲਮ ਹੀ ਗਰੀਸ ਦੀ ਆਉਂਦੀ ਆ, ਤੇ ਇਹਦੀ ਗਰੀਸਿੰਗ ਦਾ ਕੀ ਕੀਤਾ?
ਹਾਂਜੀ, ਆਹ ਲਾਤਾ ਜੀ ਅਸੀਂ ਇੱਕ ਲੀਵਰ ਆ, ਇਹ ਲੀਵਰ ਨਾਲ ਪੂਰੀ ਸਾਰੀ ਮਸ਼ੀਨ ਆ ਜਿਹੜੀ ਉਹਨੂੰ ਗਰੀਸ ਹੋਈ ਜਾਣਾ।
ਜੀ ਜੀ, ਹੂੰ ਟੈਂਟਾ ਹੀ ਵੜਤਾ ਪ੍ਰੀਤ, ਹਾਂ ਗੱਲ ਹੀ ਮੁਕਾਤੀ।
ਹਾਂ, ਬਸ,
ਆਟੋ ਗਰੀਸਿੰਗ ਹੋ ਗਈ। ਇਹਨੂੰ ਹਾਰਟ ਲਾਤਾ, ਇਹਨੂੰ ਆਪਾਂ ਗਰੀਸ ਹਾਰਟ ਕਹਿ ਦਈਏ।
ਹਾਂ,
ਇਹ ਇੱਕ ਹਾਰਟ ਆ ਜਿਹੜਾ ਪੰਪ ਕਰ ਦਿੰਦਾ ਸਾਰੇ ਗਰੀਸ।
ਬਸ ਬਸ ਬਸ, ਇਹ ਇਹ ਲਾਤਾ।
ਹਾਂ ਜੀ,
ਆ ਜਾਓ ਉਧਰ ਪਰਲੇ ਪਾਸੇ।
ਆ ਜਾਓ। ਹੂੰ
ਇੱਕ ਅਸੀਂ ਗੇਅਰ ਲਾਤਾ ਇਹਦੇ।
ਆ ਆ ਗੇਅਰ ਕਿਉਂ ਦਿੱਤਾ? ਆ ਗੇਅਰ ਕਿਉਂ ਦਿੱਤਾ?
ਤੁਸੀਂ ਵੀਡੀਓ ਤੁਹਾਡੀਆਂ ਅਸੀਂ ਵੀ ਵੇਹਣੇ ਆ, ਵੀਡੀਓ ਬਹੁਤ ਆਈਆਂ।
ਹਾਂ ਹਾਂ,
ਇਹਦੇ ਵਿੱਚ ਜੀ ਇੱਕ ਤਾਂ ਹੈਗਾ ਇੱਥੇ ਰਿਵਰਸ ਬੈਕ ਗੇਅਰ, ਹਾਂ, ਇੱਕ ਆ ਗਿਆ ਇੱਥੇ ਪਹਿਲਾ ਸਭ ਤੋਂ ਬਰੀਕ ਕੁਤਰਾ,
ਬੈਕ ਮੋੜਨੀ ਆ। ਹੂੰ, ਓਹੋ, ਹਾਂ, ਕੁਤਰੇ ਚੋਂ ਕੁਤਰਾ ਢਾਲੀ ਵਾਲਾਂ ਦੀ ਮਸ਼ੀਨ ਦਾ, ਓਹੋ ਗੱਲ ਬਣ ਗਈ।
ਜਿਹੜੀ ਜਿਹੜੀ ਕਿ ਤੁਸੀਂ ਕਹਿ ਸਕਦੇ ਆ ਕਿ ਯਾਰ ਨਹੁੰ ਕੱਟਿਆ ਤੇ ਇਹ ਕੁਤਰੇ ਦੇ ਬਰਾਬਰ ਆ ਤੁਹਾਡੇ।
ਹੂੰ, ਓਕੇ,
ਉਸ ਤੋਂ ਬਾਅਦ ਫਿਰ ਜਿਵੇਂ ਜਿਵੇਂ ਤੁਸੀਂ ਇੱਥੋਂ ਗੇਅਰ ਦੂਜਾ ਲਾ ਦਿਓ, ਆ ਅਗਲਾ ਆ ਗਿਆ, ਕੁਤਰਾ ਹੋਰ ਮੋਟਾ ਹੋ ਗਿਆ।
ਹਾਂ ਹੂੰ,
ਫਿਰ ਤੁਸੀਂ ਇੱਥੋਂ ਅੱਗੇ ਤੀਜਾ ਲਾ ਦਿਓ, ਕੁਤਰਾ ਹੋਰ ਮੋਟਾ ਹੋ ਗਿਆ। ਕੰਮ ਇੰਨਾ ਹੀ ਆ ਬਸ।
ਬੱਲੇ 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 ਬੱਲੇ। ਇਹਨੂੰ ਤੁਸੀਂ ਲਾਤਾ ਪੁਰਾਣੀ ਮਰੂਤੀ ਵਾਲਾ ਗੇਅਰ ਲਾਤਾ, ਇਹਨੂੰ ਜੀਪ ਵਾਲਾ ਗੇਅਰ ਲਾਤਾ।
ਇਹਨੂੰ ਲਾਤਾ ਜੀ ਜਿਹੜੀ ਬਲੈਰੋ ਮੈਕਸੀ ਟਰੱਕ ਪੀਜੋ ਆਉਂਦੀ ਹੈ, ਪੀਜੋ ਵਾਲਾ ਗੇਅਰ ਲਾਤਾ।
ਹੂੰ, ਉਹ ਗੇਅਰ ਲਾਤਾ।
ਹਾਂ
ਹਾਂ, ਚਾਰ ਹੀ ਗੇਅਰ ਆ ਤੇ ਤਿੰਨ ਗਾਂਹ ਨੂੰ, ਇੱਕ ਪਿੱਛੇ ਨੂੰ।
ਹਾਂ ਹਾਂ।
ਲਓ ਇਦੂ ਗਾਂਹ ਆ ਜਾਓ ਫਿਰ, ਇਦੂ ਗਾਂਹ ਆਪਾਂ ਲਾਤਾ ਇੱਥੇ ਏਸੀ।
ਏਸੀ ਕਿ ਇਹਦਾ ਜਿਹੜਾ ਕੈਬਨ ਆ, ਜਿਵੇਂ ਮਸ਼ੀਨਾਂ ਦੇ ਵਿੱਚ ਆਪਾਂ ਇਹਦੇ ਏਸੀ ਲਾਤਾ,
ਜੀ ਜੀ
ਇੱਕ ਤਾਂ ਇਸ ਕੈਬਨ ਦੇ ਵਿੱਚ ਏਸੀ ਲੱਗਿਆ ਹੋਇਆ, ਇੱਕ ਇਹਦੇ ਵਿੱਚ ਅਸੀਂ ਕੈਮਰੇ ਲਾਤੇ, ਦੋ ਐਲ ਸੀ ਡੀ ਲਾਤੀ ਬੈਕ ਵਾਸਤੇ, ਤੇ ਇੱਕ ਉਹ ਸ਼ੂਟਰ ਦੇ ਉੱਤੇ ਉਹ ਟੈਂਕੀ ਦਿਖਾਉਂਦਾ ਬੰਦੇ ਨੂੰ।
ਜੀ, ਬੈਕ ਵਾਸਤੇ, ਬੂਮ ਵਾਸਤੇ। ਓਕੇ ਭਾਈ ਸਾਹਿਬ, ਕਮਾਲ ਕਰਤੀ ਗੱਲ। ਹਾਂ ਹਾਂ,
ਹਾਂ ਵੀ ਟੈਂਕੀ ਦੇ ਵਿੱਚ ਮਾਲ ਡਰਾਈਵਰ ਉਹ ਉੱਥੇ ਵੇਂਦਾ ਸਕਰੀਨ ਤੇ ਵੀ ਕਿੰਨਾ ਭਰ ਗਿਆ, ਉਸ ਹਿਸਾਬ ਨਾਲ ਉਹ ਅੱਗੇ ਤੋਰੀ ਜਾਂਦਾ, ਉਸ ਹਿਸਾਬ ਨਾਲ ਪਿੱਛੇ ਲਈ ਜਾਂਦਾ।
ਹੂੰ ਹੂੰ ਹਾਂ,
ਕੈਮਰਾ ਇੱਕ ਟੈਂਕੀ ਤੇ ਲਾਤਾ, ਇੱਕ ਬੈਕ ਤੇ ਲਾਤਾ।
ਅੱਛਾ ਜੀ, ਬੈਕ ਕਰਨ ਵਾਸਤੇ
ਪਿੱਛੇ ਪਿੱਛੇ ਟਰੈਕਟਰ ਖੜਾ ਦਿਸਦਾ ਉਹਨੂੰ, ਪਿੱਛੇ ਟਰਾਲੀ ਖੜੀ ਦਿਸਦੀ ਆ।
ਬੰਦੇ ਫਿਰਦੇ ਦਿਸਦੇ ਆ।
ਹਾਂ
ਹੂੰ, ਕਿਉਂਕਿ ਬੂਮ ਆ ਨਾ, ਆ ਆ ਹੈ ਨਾ ਮਗਰ ਸਾਡਾ ਫਿਰ ਇਹ ਇਸ ਤੋਂ ਇੱਥੋਂ ਤੱਕ ਆ ਗਿਆ ਜੀ, ਕੁਤਰੇ ਤੱਕ ਆਪਣੀ ਗੱਲ ਹੋ ਗਈ, ਆਟੋ ਗਰੀਸਿੰਗ ਤੱਕ ਗੱਲ ਹੋ ਗਈ।
ਹਾਂ ਹਾਂ। ਇੱਕ ਇੱਕ ਚੀਜ਼ ਇੱਥੇ ਇੱਥੇ ਛੋਟੀ ਜੀ ਆਪਾਂ ਤੁਹਾਨੂੰ ਆ ਮੂਹਰਲੇ ਕੈਬਨ ਵਾਲੀ ਗੱਲ ਹੋਰ ਦੱਸ ਜਾਂਦੇ ਆ।
ਹਾਂਜੀ ਜੀ
ਇੱਥੇ ਇਹਦੇ ਵਿੱਚ ਦੇਖੋ ਜੀ, ਨਾ ਤਾਂ ਬ੍ਰੇਕ ਆ ਤੇ ਨਾ ਕਲੱਚ ਆ
ਜੀ, ਮਸ਼ੀਨ ਦੇ ਫਿਰ ਕਿੱਥੋਂ ਚੱਲਦੀ ਹੈ ਇਹ?
ਨਾ। ਇਹਦੇ ਇੱਕ ਸਿੰਗਲ ਲੀਵਰ ਲੱਗਿਆ ਵਿਆ, ਉਹ ਲੀਵਰ ਨੂੰ ਤੁਸੀਂ ਅੱਗੇ ਕਰ ਦਿਓ ਤਾਂ ਇਹਨੇ ਗਾਂਹ ਨੂੰ ਭੱਜ ਤੁਰਨਾ, ਉਹਨੂੰ ਵਿਚਾਲੇ ਕਰ ਦਿਓ ਤਾਂ ਇਹਨੇ ਉੱਥੇ ਬ੍ਰੇਕ ਜਾਮ ਕਰ ਦੇਣੇ ਆ, ਮਸ਼ੀਨ ਤੇ ਤੁਰੀ ਜਾਂਦੀ ਦੇ ਠੱਲ ਦੇਣੀ ਆ।
ਜੀ ਹਾਂ, ਅੱਛਾ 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 ਜੀ,
ਫਿਰ ਇਹਨੂੰ ਉਸੇ ਲੀਵਰ ਨੂੰ ਪਿੱਛੇ ਕਰ ਦਿਓ ਤਾਂ ਇਹਨੇ ਬੈਕ ਭੱਜ ਪੈਣਾ। ਗੇਅਰ ਇਹਦੇ ਤਿੰਨ ਹੈਗੇ ਆ, ਤਿੰਨਾਂ ਗੇਅਰਾਂ ਦੇ ਵਿੱਚੋਂ ਜੋ ਤੁਸੀਂ ਖੇਤ ਆਉਣਾ ਤਾਂ ਫਸਟ ਗੇਅਰ ਪਾ ਲੈਣਾ, ਇਹਨੂੰ ਨਿਊਟਰਲ ਕਰਕੇ ਫਸਟ ਗੇਅਰ ਪਾ ਕੇ ਤੇ ਤੁਸੀਂ ਵੱਢੀ ਚੱਲੋ ਖੇਤ 'ਚ।
ਠੀਕ ਹੈ ਜੀ। ਜੀ, ਹੂੰ
ਜਦੋਂ ਤੁਸੀਂ ਇਹਨੂੰ ਸੜਕ ਤੇ ਚੜਾ ਲਿਆ, ਸਿੱਧਾ ਤੀਜਾ ਗੇਅਰ ਪਾ ਲਓ, ਤੀਜੇ 'ਚ ਖੜੀ ਤੁਰ ਪੈਂਦੀ ਆ, ਭੱਜ ਤੇ ਪੈਂਦੀ ਆ।
ਹੂੰ ਹੂੰ,
ਚਾਲੀ ਦੀ ਸਪੀਡ ਆ ਇਹਦੀ। ਅੱਛਾ, ਦੂਜੀ ਗੱਲ, ਇਹ ਸਾਰੇ ਦਾ ਸਾਰਾ ਜਿਹੜਾ ਹਾਈਡ੍ਰੋਲਿਕ ਤੇ ਆ, ਨਾ ਇਹਦੇ ਚੇਂਜਰ ਆ, ਨਾ ਇਹਦੇ ਬੈਲਟ ਆ।
ਅੱਛਾ ਜੀ,
ਇਹਨੂੰ ਗਾਰੇ ਦੇ ਵਿੱਚ ਵਾੜ ਦਿਓ, ਕੋਈ ਬੈਲਟ ਨੇ ਸਲਿੱਪ ਨਹੀਂ ਕਰਨਾ, ਬੈਲਟ ਹੈ ਹੀ ਨਹੀਂ ਇਹਦੇ। ਆ ਇਹਦਾ ਪੰਪ ਲੱਗਿਆ ਵਿਆ, ਇਹ ਇਹਦੇ ਮਤਲਬ ਹਾਈਡ੍ਰੋਲਿਕ ਤੇ ਚੱਲਦੀ, ਤੇਲ ਤੇ ਚੱਲਦੀ ਜਿਹਨੂੰ ਕਹਿੰਦੇ, ਜਿਵੇਂ ਜੇਸੀਬੀ ਚੱਲਦੀ ਹੈ।
ਮੰਨ ਗਏ ਸਰਦਾਰਾ, ਤੈਨੂੰ ਧਾਲੀ ਵਾਲਾ ਆਨੰਦ ਆ ਗਿਆ ਯਾਰ ਬਾਈ, ਤੇਰੀਆਂ ਗੱਲਾਂ ਸੁਣ ਕੇ ਮੈਨੂੰ ਸਵਾਦ ਆਈ ਜਾਂਦਾ ਯਾਰ। ਪ੍ਰੀਤ ਬਾਈ ਕਹਿੰਦਾ ਮੁੜਕਾ ਪੂੰਝਣ ਨੂੰ ਲਾ ਲਾ ਪਰਨਾ ਯਾਰ, ਇਹ ਤਾਂ ਉਹੀ ਠੰਡਾ ਪਈ ਜਾਂਦੀ ਕਾਲਜੇ ਤੇਰੀਆਂ ਗੱਲਾਂ ਸੁਣ ਸੁਣ। ਹੋਰ ਦੱਸ, ਹੋਰ ਦੱਸ। ਹਾਂ ਅੱਛਾ, ਆਪਾਂ ਇਹਨੂੰ ਕਲੱਚ ਦਿੱਤੇ ਨਹੀਂ, ਜੇਸੀਬੀ ਵਾਲਾ ਕੰਮ ਕਰਤਾ।
ਕਲੱਚ ਹੈ ਨਹੀਂ ਗਾ ਜੀ ਇਹਦੇ।
ਜੇਸੀਬੀ ਵਾਂਗੂ, ਜੇਸੀਬੀ ਦੇ ਦੀ ਵੀ ਆਪਾਂ ਐਂ ਤੋੜ ਦਿੰਦੇ ਹੁੰਨੇ ਆ
ਬਸ ਅੱਜ ਕੱਲ ਤਾਂ ਟਰੈਕਟਰਾਂ ਦੇ ਬਿਨਾਂ ਕਲੱਚ ਤੋਂ ਲੀਵਰ, ਵੈਸੇ ਟਰੈਕਟਰਾਂ ਦੇ ਕਲੱਚ ਆਉਂਦੇ ਆ, ਪਰ ਇੱਕ ਜੌਂਡੀਅਰ ਟਰੈਕਟਰ ਦੇ ਇੱਕ ਇਲੈਕਟ੍ਰੋਨਿਕ ਆਉਂਦਾ ਲੀਵਰ, ਉਹਨੂੰ ਕੱਟ ਦਿਓ ਨਾ ਤੁਰੇ ਜਾਂਦੇ ਨੂੰ, ਉਹਨੇ ਰੋਕ ਦੇਣਾ ਟਰੈਕਟਰ, ਕਲੱਚ ਨਹੀਂ ਨੱਪਣ ਦੀ ਲੋੜ।
ਜੀ, ਇਲੈਕਟ੍ਰੋਨਿਕ ਲੀਵਰ। ਹਾਂਜੀ,
ਇਲੈਕਟ੍ਰੋਨਿਕ ਨੂੰ ਪਿੱਛੇ ਕਰ ਦਿਓ, ਉਹਨੇ ਪਿੱਛੇ ਤੋਰ ਦੇਣਾ, ਕਲੱਚ ਨਹੀਂ ਨੱਪਣ ਦੀ ਲੋੜ।
ਓਕੇ, ਠੀਕ ਹੈ ਸਰਦਾਰ ਜੀ,
ਇਹਦੇ ਉਹ ਸਿਸਟਮ ਆ, ਪਰ ਉਹ ਇਹ ਹਾਈਡ੍ਰੋਲਿਕ ਤੇ ਆ ਗਿਆ।
ਆਨੰਦ ਆ ਗਿਆ। ਹਾਂ, ਇਸ ਤੋਂ ਅੱਗੇ ਚੱਲੀਏ ਕਿ ਮੈਨੂੰ ਲੱਗਦਾ ਮੈਂ ਹੁਣ ਨਾ ਕਵਾਂ ਚੰਗੀ ਗੱਲ ਆ ਪ੍ਰੀਤ, ਹੁਣ ਇਹ ਇਹ ਗਾਂਹ ਨੂੰ ਆ ਜਾਓ।
ਨਹੀਂ ਨਹੀਂ, ਆਪਾਂ ਜਾਣਾ ਅੱਗੇ ਚੱਲਾਂਗੇ ਜਿੱਥੇ ਜਿੱਥੇ।
ਹਾਂ, ਇਹ ਗਾਂਹ ਆਪਾਂ ਇਹ ਕੁਤਰੇ ਤੱਕ ਗੱਲ ਕਰ ਲਈ।
ਹਾਂਜੀ
ਜਿਹੜਾ ਆਹ ਇਹਨੂੰ ਕੈਮਰਾ ਦੇਖੀ ਜਾਂਦਾ ਭਰ ਗਿਆ ਕਿ ਨਹੀਂ ਭਰ ਗਿਆ।
ਹਾਂਜੀ ਹਾਂਜੀ ਹਾਂਜੀ,
ਜੇ ਆਪਾਂ ਡਾਇਰੈਕਟ ਇਹਦਾ ਚਾਰ ਹੀ ਹੋਰ ਪਾਸੇ ਪਾਉਣਾ ਪਾਊਗੀ
ਪਾਊਗੀ। ਇਹ ਜਿਹੜਾ ਇਹਦਾ ਪੂਰਾ ਨੱਬੇ ਡਿਗਰੀ ਦਾ ਜਿੱਧਰ ਨੂੰ ਮਰਜ਼ੀ ਐਂਗਲ ਕਰ ਲਓ, ਜੇ ਕਿਸੇ ਨੇ ਗੱਠ ਨਹੀਂ ਬਣਾਉਣੀ ਤਾਂ ਸਾਰੇ ਦਾ ਸਾਰਾ ਮਾਲ ਇਹ ਟਰਾਲੀਆਂ ਭਰ ਦੂ, ਸਾਰੀਆਂ ਟਰਾਲੀਆਂ ਫੁੱਲ ਲੋਡ ਕਰੂਗੀ, ਟਰਾਲੀਆਂ ਭਰੀ ਚੱਲੋ, ਲਈ ਚੱਲੋ।
ਜੀ, ਭਰੂਗੀ,
ਬੇਲਰ ਆਫ ਹੋ ਜਾਣਾ ਇਹਦਾ, ਬੇਲਰ ਦਾ ਇਹਦੇ ਇੱਥੋਂ ਅੰਦਰੋਂ ਉੱਥੋਂ ਸੁੱਚ ਕੱਟੀ ਜਾਣੀ ਹੈ, ਬੇਲਰ ਵਾਲਾ ਸਾਈਡ ਆ ਜਿਹੜਾ ਉਹ ਪਾਰਟ ਸਾਰਾ ਕਲੋਜ਼ ਹੋ ਜਾਣਾ, ਬੰਦ ਹੋ ਜਾਣਾ।
ਬੇਲਰ ਆਫ ਹੋ ਜਾਣਾ। ਤੇ ਇਹਦਾ ਇਹਦੇ 'ਚ ਇੰਜਣ ਕਿਹੜਾ, ਇੰਜਣ ਕਿੰਨਾ ਪਾਵਰਫੁੱਲ ਹੈ
ਇੰਜਨ ਇਹਦੇ 'ਚ ਹੈਗਾ ਜੀ ਇੱਕ ਸੌ ਸੱਠ ਤੋਂ ਲੈ ਕੇ ਅੱਸੀ ਹਾਰਸ ਪਾਵਰ ਤੱਕ ਦਾ ਅਸੀਂ ਰੱਖ ਦਿੰਨੇ ਆ, ਇੱਕ ਸੌ ਸੱਠ, ਸੱਤਰ, ਅੱਸੀ।
ਜੀ?
ਇਹ ਟਾਟਾ ਕਿਊਮਨਸ ਦਾ ਚੌਵੀ ਵਾਲ ਦਾ ਇੰਜਨ ਆ, ਜ਼ੀਰੋ ਥ੍ਰੀ ਜ਼ੀਰੋ ਫੋਰ ਵੀ ਰੱਖਦੇ ਆ, ਜੇਬ ਜੀ ਫਾਰਮਰ ਦੀ ਰਿਕੁਆਇਰਮੈਂਟ ਆ।
ਜੀ ਜੀ,
ਇੱਕ ਸੀ ਆਰ ਡੀ I engine ਰੱਖਦੇ ਆ ਅਸੀਂ ਇਹਦੇ 'ਚ, ਜਿਹੜਾ ਇੰਜੈਕਟਰਾਂ ਵਾਲਾ ਇਲੈਕਟ੍ਰੋਨਿਕ ਇੰਜਨ ਆ।
ਉਹ ਉਹਦੇ ਤੇ ਜੀ ਜੀ
ਇੱਕ ਰੱਖਦੇ ਆ ਬੀ ਐਸ ਥ੍ਰੀ ਇੰਜਨ, ਜਿਹਨੂੰ ਕਹਿ ਲਓ ਕਿ ਜਿੱਥੇ ਮਰਜ਼ੀ ਤੁਸੀਂ ਉਹ 'ਚ ਤੇਲ ਸਿੱਟੋ, ਪੰਪ ਮਾਰੋ ਤੇ ਮਾ ਵਾੜ ਦਿਓ ਜਿੱਧਰ ਮਰਜ਼ੀ, ਗਾਰੇ 'ਚ, ਪਾਣੀ 'ਚ, ਜਿੱਥੇ ਮਰਜ਼ੀ।
ਜੀ, ਵਾਹ, ਹੂੰ
ਮਤਲਬ ਕਹਿਣ ਦਾ ਕਿ ਉਹਦੇ 'ਚ ਕੋਈ ਬ੍ਰੇਕ ਡਾਊਨ ਨਹੀਂ ਆਉਂਦੀ।
ਹੂੰ
ਦੇਖੋ ਆਪਾਂ ਆਪਾਂ ਫਾਰਮਰ ਹਿੱਤ ਨੂੰ ਆ ਤੇ ਕੁਛ ਆਪਾਂ ਨੂੰ ਸਰਕਾਰਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ।
ਹੂੰ
ਜੇ ਬੰਦਾ ਕਹਿੰਦਾ ਵੀ ਮੈਂ C R D I B S four ਜਾਂ ਫਾਈਵ ਰੱਖਣਾ, ਤਾਂ ਆਪਾਂ ਉਹ ਧਰ ਦਿੰਨੇ ਆ ਪੇਟੀ ਬੰਦ, ਉਹ ਮਹਿੰਗਾ ਬਹੁਤ ਜ਼ਿਆਦਾ ਆਉਂਦਾ, ਅੱਠ ਨੌ ਲੱਖ ਰੁਪਈਏ ਦਾ ਇੰਜਣ ਆ।
ਹੂੰ ਜੀ ਜੀ ਜੀ,
ਤੇ ਇਹ ਜਿਹੜਾ ਹੈਗਾ ਇਹ ਬਹੁਤ ਘੱਟ ਕੀਮਤ ਨਾਲ ਜ਼ਿਮੀਂਦਾਰ ਦਾ ਸਰ ਜਾਂਦਾ।
ਸਰ ਜਾਂਦਾ। ਹੁਣ ਮੈਂ ਆ ਜਾ ਇੰਜਨ ਤੋਂ ਅੱਗੇ ਲੰਘਾਂ ਤਾਂ ਥੋੜਾ ਬੇਲਰ ਵਾਲੇ ਪਾਸੇ ਨੂੰ।
ਹਾਂਜੀ
ਬੇਲਰ ਨੂੰ ਵੀ ਆਟੋ ਗਰੀਸਿੰਗ ਹੈ
ਹਾਂਜੀ, ਉਹ ਲੱਗਿਆ
ਉਹ ਲੱਗਿਆ ਪਿਆ ਪ੍ਰੀਤ ਓਏ, ਉਹ ਲੱਗਿਆ ਪਿਆ ਬੇਲਰ ਨੂੰ ਵੀ ਆਟੋ ਗਰੀਸਿੰਗ ਆ।
ਉੱਪਰ ਆਟੋ ਗਰੀਸਿੰਗ ਆ ਤੇ ਜਿੰਨੇ ਚਾਰ ਪਾਰਟ ਆ ਬੇਲਰ ਦੇ, ਚਾਰ ਗੇਟ ਵਾਲ ਲੱਗੇ ਆ ਜੀ।
ਹੂੰ ਜੀ ਜੀ
ਤੁਸੀਂ ਇੱਕ ਇੱਕ ਗੇਟ ਵਾਲ ਛੱਡ ਕੇ ਤੁਸੀਂ ਚੈਂਬਰ ਦੇ ਜਿਹੜੇ ਚੈਂਬਰ ਆ, ਮੇਨ ਬੇਲਰ ਦਾ ਚੈਂਬਰ ਕਹਿੰਦੇ ਉਹਨੂੰ, ਉਹਦੇ ਚਾਰੇ ਪਾਰਟ ਤੁਸੀਂ ਆਰਾਮ ਨਾਲ ਗਰੀਸ ਕਰ ਸਕਦੇ ਆ ਉੱਥੇ ਹੀ ਖੜੇ।
ਜੀ ਹੂੰ
ਮਿੰਟ ਕਿੰਨੇ ਕੁ ਲੱਗਣਗੇ? ਵੱਧ ਤੋਂ ਵੱਧ ਤੁਹਾਨੂੰ ਪੰਜ ਜਾਂ ਛੇ ਜਾਂ ਦਸ ਮਿੰਟ ਲੱਗਣਗੇ। ਬੇਲਰ ਤੁਹਾਡਾ ਫੁੱਲ ਗਰੀਸ ਹੋ ਜਾਊਗਾ, ਦਿਨ 'ਚ ਦੋ ਵਾਰੀ ਕਰ ਲਓ,
ਲਓ ਜੀ, ਹਰੇਕ ਮਤਲਬ ਆਈਡਲ, ਹਰੇਕ ਬੈਰਿੰਗ, ਹਰੇਕ ਗਰਾਰੀ ਤੱਕ ਗਰੀਸ ਆ ਜਿਹੜਾ ਉਹ ਪਹੁੰਚ ਜੂਗਾ ਜਿੱਥੋਂ ਤੱਕ ਚਾਹੀਦਾ ਚਾਹੀਦਾ।
ਪਹੁੰਚ ਜਾਊਗਾ। ਚਾਹੀਦਾ।
ਤੇ ਇਹਦੇ ਜਿਹੜੇ ਬੇਲਰ ਦੇ ਕੰਟਰੋਲ ਆ ਉਹ ਆਪਾਂ ਇੱਧਰ ਦੇਤੇ, ਇੱਧਰ ਦਿੱਤੇ।
ਹਾਂਜੀ ਹਾਂਜੀ ਹਾਂਜੀ
ਕਿੱਡੀ ਗੱਠ ਬੰਨਣੀ ਆ, ਮਤਲਬ ਕਿੰਨੇ ਚਿਰ ਚ ਕਿੰਨਾ ਪ੍ਰੈਸ਼ਰ ਦੇਣਾ, ਉਹ ਸਾਰਾ ਉੱਥੇ ਦੇਤਾ, ਉੱਥੇ ਆਪਰੇਟਰ ਬੈਠੂਗਾ।
ਹਾਂਜੀ ਹਾਂਜੀ ਹਾਂਜੀ।
ਜੀ
ਉੱਥੇ ਜਿਹੜਾ ਹੈਗਾ ਆਪਰੇਟਰ ਬਹਿੰਦਾ, ਤੇ ਜੇ ਕਹੋ ਤਾਂ ਉਹਨੂੰ ਨੇੜੇ ਜਾ ਕੇ ਮੁੰਡਾ ਵਿਖਾ ਦੇਵੇ, ਜਾਂ ਆਪਾਂ ਇੱਥੇ ਚੱਲ ਵੜਦੇ ਆ।
ਜੀ ਜੀ
ਅੱਛਾ, ਉਹਦਾ ਜਿਹੜਾ ਤੁਹਾਨੂੰ ਮੈਂ ਫੰਕਸ਼ਨ ਸਮਝਾ ਦਿੰਦਾ ਜੀ ਕੀ ਆ।
ਜੀ ਜੀ ਜਾਈ ਪੁੱਤ ਉੱਤੇ। ਹਾਂਜੀ
ਉਹਦੇ ਫੰਕਸ਼ਨਾਂ ਦੇ ਵਿੱਚ ਹੀ ਸਾਰਾ ਕੁਝ ਰੱਖਿਆ ਪਿਆ ਆਪਣਾ, ਜਿਵੇਂ ਆਪਾਂ ਕਹਿ ਲਓ ਨਾ ਦਿਮਾਗ, ਉਹ ਅਸੀਂ ਸੌਫਟਵੇਅਰ ਆਪਦੇ ਹਿਸਾਬ ਨਾਲ ਪਵਾਇਆ, ਪਰ ਸਾਰਾ ਜਿਹੜਾ ਉਹ ਐਡਾ ਡੱਬਾ ਜਿਹਾ ਸਾਰਾ ਦਿਮਾਗ ਉਹ ਚਲਾਉਂਦਾ, ਇਹਨੂੰ ਬੰਦਾ ਨਹੀਂ ਆਪਰੇਟ ਕਰਦਾ।
ਜੀ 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 ਠੀਕ ਹੈ ਜੀ, ਠੀਕ ਠੀਕ ਹੈ ਜੀ,
ਆਪਾਂ ਤਾਂ ਖੜੀ ਦੇ ਵਿੱਚ ਉਹਦੇ ਬੇਲ ਦਾ weight set ਕਰ ਦੇਣਾ, ਉਹਦੇ ਵਿੱਚ ਆਪਾਂ ਕਿੰਨੀ ਉੱਤੋਂ ਰੈਪਿੰਗ ਛੱਡਣੀ ਆ, ਪਹਿਲਾ ਰੋਲ ਉਹ ਪਲਸਾਂ ਤੇ ਕੱਟ ਕਰਨਾ ਉਹਨੇ, ਕਿੰਨੀਆਂ ਪਲਸਾਂ ਥੱਲੇ ਜਾ ਵੜੀਆਂ, ਉਦੋਂ ਬਾਅਦ ਉਹਨੇ ਕੱਟ ਕਰ ਦੇਣਾ, ਕਿੰਨੀਆਂ ਲੋਡ ਨੇ ਆਪਣਾ ਲੋਡ ਸੈੱਲ ਆ ਜਿਹੜਾ ਇਹਦੇ ਵਿੱਚ ਜਦੋਂ weight ਪੂਰਾ ਹੋ ਗਿਆ ਉਦੋਂ ਬਾਅਦ ਇਹਨੇ ਉਹਨੂੰ ਬੰਦ ਕਰ ਦੇਣਾ।
ਠੀਕ ਹੈ ਜੀ, ਓਕੇ, ਠੀਕ ਹੈ ਜੀ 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 ਜੀ। ਹਾਂ, ਉੱਪਰੋਂ ਆਉਣੇ ਪੱਠੇ ਬੰਦ ਹੋ ਜਾਣੇ ਆ।
ਹਾਂ, ਉਦੋਂ ਬਾਅਦ ਫਿਰ ਉਹਨੇ ਜਦੋਂ ਇੰਨਾ ਕੰਮ ਕਰਤੇ, ਦੋ ਕੰਮ ਕਰਤੇ, ਫਿਰ ਉਹਨੇ ਚੈਂਬਰ ਨੂੰ ਓਪਨ ਕਰਨਾ।
ਜੀ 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 ਹਾਂ, ਓਪਨ ਹੋ ਜਾਣਾ, ਉੱਧਰ ਚਲਿਆ ਜਾਣਾ ਉਹਨੇ। ਜੀ ਜੀ
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਇਹ ਬਾਹਲੀ ਬਰੀਕੀ ਵਾਲੀ ਗੱਲ ਆ।
ਜੀ
ਮੈਂ ਇਸ ਦੇ ਵਿੱਚ ਇੱਕ ਚੀਜ਼ ਇਹੋ ਜਿਹੀ ਫਿੱਟ ਕੀਤੀ ਵੀ ਹੈ ਜੀ, ਜਦੋਂ ਬੇਲ ਬਣ ਜਾਂਦੀ ਹੈ ਨਾ, ਜਿਹੜੇ ਤਾਂ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਬਾਹਰਲੇ ਬੇਲਰ ਲੱਗੇ ਆ, ਉਹ ਤਾਂ ਤੁਹਾਨੂੰ ਦਿਸਣਗੇ ਐਵੇਂ ਚੱਲਦੇ, ਤੇ ਜਿਹੜੇ ਇੰਡੀਆ ਦੇ ਬੇਲਰ ਬਣੇ ਵੇ ਆ ਉਹ ਨਹੀਂ ਐਂ ਦਿਸਣਗੇ, ਇਹ ਪੱਕੀ ਗੱਲ ਆ।
ਜੀ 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 ਜੀ
ਜਦੋਂ ਇਹਦੇ 'ਚ ਬੇਲ ਬਣ ਗਈ, ਬੇਲ ਬਣਨ ਤੋਂ ਬਾਅਦ ਇਹਦੇ ਵਿੱਚ ਬੇਲ ਘੁੱਕਣੀ ਬੰਦ ਹੋ ਜਾਂਦੀ ਆ, ਨਹੀਂ ਤਾਂ ਆਮ ਘੁੱਕਣੀ ਬੰਦ ਨਹੀਂ ਹੁੰਦੀ।
ਜੀ ਅੱਛਾ ਜੀ, ਅੱਛਾ ਜੀ,
ਘੁੱਕਦੀ ਘੁੱਕਦੀ ਬੇਲ ਚੈਂਬਰ ਓਪਨ ਹੋ ਜਾਂਦਾ।
ਅੱਛਾ ਜੀ।
ਉਹ ਜਦੋਂ ਬੇਲ ਘੁੱਕੀ ਜਾਂਦੀ ਆ, ਚੈਂਬਰ ਓਪਨ ਹੁੰਦਾ, ਤਾਂ ਇੱਥੋਂ ਜਦੋਂ ਖੁੱਲਦਾ ਤਾਂ ਉਹ ਜਿਹੜੇ ਪੱਠੇ ਦੋਨੋਂ ਪਾਸੇ ਖਿੱਲਰ ਜਾਂਦੇ ਆ।
ਜੀ ਜੀ
ਇਹ ਜਦੋਂ ਐ ਬੇਲ ਬਣ ਗਈ ਦੋਵਾਂ ਪਲੇਟਾਂ ਦੇ ਵਿੱਚ, ਤੇ ਪਲੇਟਾਂ ਦੇ ਵਿੱਚ ਬੇਲ ਘੁੱਕਣੋਂ ਖੜ ਜਾਂਦੀ ਆ, ਚੈਂਬਰ ਓਪਨ ਹੋਣਾ ਸ਼ੁਰੂ ਹੋ ਜਾਂਦਾ।
ਜੀ
ਜਦੋਂ ਚੈਂਬਰ ਖੁੱਲ ਗਿਆ, ਮੁੜ ਕੇ ਉਹ ਬੇਲ ਹੌਲੀ ਕਿਤੇ ਨੇ ਚੈਨ ਤੇ ਆ ਜਾਂਦੀ ਆ, ਫਿਰ ਚੈਨ ਤੋਂ ਬਾਅਦ ਗਾਂਹ ਪਿੱਛੇ ਪੱਟੇ ਤੇ ਜਾ ਵੜਦੀ ਆ।
ਜੀ ਜੀ
ਆ ਜਾਓ, ਤੇ ਹੁਣ ਆਪਾਂ ਵੇਖੋ ਆਹ ਜਿਹੜੀ ਚੈਨ ਆ,
ਜੀ
ਐਸ ਚੈਨ ਨੇ ਇੱਕ ਸੀ ਜਿਹੜਾ ਪਟਾ, ਇਹ ਬਹੁਤ ਵਧੀਆ ਕੁਆਲਿਟੀ ਦਾ, ਇਹ ਚਾਰ ਪਲਾਈ ਦਾ ਪਟਾ ਪਾਇਆ ਜੀ।
ਜੀ ਜੀ, ਅੱਛਾ ਜੀ,
ਆਮ ਪੱਟੇ ਦੋ ਪਲਾਈ ਦੇ ਹੀ ਚੱਲਦੇ ਬੇਲਰ ਦੇ, ਤੇ ਚਾਰ ਪਲਾਈ ਦੇ ਪੱਟੇ ਨਾਲ ਕੀ ਆ ਕਿ ਪੱਟੇ ਦੀ ਲਾਈਫ ਜ਼ਿਆਦੇ ਆ, ਟੁੱਟਦਾ ਨਹੀਂ, ਤੇ ਇਹ ਬੇਲ ਵੀ ਚੰਗੀ ਨੱਪ ਕੇ ਬਣਾ ਦਿੰਦਾ,
ਠੀਕ ਹੈ, ਠੀਕ ਹੈ ਜੀ, ਇੱਧਰ ਹੀ ਖੜੇ ਰਹੋ। ਹਾਂਜੀ ਹਾਂਜੀ ਜੀ। ਮਤਲਬ ਇਹ ਘੋਟ ਪ੍ਰੈਸ਼ਰ ਫੁੱਲ ਪਾ ਦਿੰਦਾ।
ਫੁੱਲ ਪਾ ਦਿੰਦਾ।
ਜੀ
ਉਦੋਂ ਬਾਅਦ ਇੱਥੇ ਜਦੋਂ ਬੇਲ ਆ ਜਾਂਦੀ ਆ, ਫਿਰ ਆਰਾਮ ਨਾਲ ਐਸ ਪੱਟੇ ਤੇ ਆ ਜਾਂਦੀ ਆ।
ਜੀ ਜੀ।
ਆਹ ਪਟਾ ਵੀ ਸਾਡਾ ਬਾਹਰਲੀ ਟੈਕਨੀਕ ਨਾਲ ਲਾਇਆ ਹੋਇਆ।
ਅੱਛਾ ਜੀ
ਇਹ ਪੱਟੇ ਦੇ ਵਿੱਚ ਕੀ ਆ ਕਿ ਜਦੋਂ ਬੇਲ ਆ ਜਾਂਦੀ ਆ, ਪੱਠੇ ਪੁੱਠੇ ਜਿਹੜੀ ਇਹਦੇ ਨਾਲ ਨਾ ਥੱਲੇ ਨਹੀਂ ਡਿੱਗਦੇ, ਜਿਹੜਾ ਆਪਣਾ ਸਾਈਲੇਜ ਦੇ ਬਰੀਕ ਕੁਤਰਾ ਉਹ ਥੱਲੇ ਨਹੀਂ ਡਿੱਗਦਾ, ਵੇਸਟ ਨਹੀਂ ਜਾਂਦਾ ਇਹਦੇ ਤੇ।
ਜੀ, ਠੀਕ ਹੈ ਜੀ। ਹੂੰ
ਫਿਰ ਇੱਕ ਮੈਂ ਹੋਰ ਚੀਜ਼ ਦੱਸਦਾ ਤੁਹਾਨੂੰ।
ਹੂੰ
ਆਮ ਬੇਲਰ ਤੁਸੀਂ ਵੇਖੋਗੇ, ਤੁਸੀਂ ਕਹੋਗੇ ਤੁਸੀਂ ਤਾਂ ਮੈਨੂੰ ਬੇਲਰ ਬਣਾਉਣ ਦੇ ਐਕਸਪਰਟ ਬਣਾਈ ਜਾਂਦੇ ਆ।
ਜੀ ਜੀ।
ਇਹਦੇ ਤੇ ਜਦੋਂ ਬੇਲਰ ਆ ਜਾਂਦੀ ਆ ਨਾ ਬੇਲ, ਤੇ ਆਮ ਇਹਦੇ ਤੇ ਆਉਣ ਸਾਰ ਹੀ ਘੁੱਕਣ ਲੱਗ ਪੈਂਦੀ ਆ।
ਜੀ, ਅੱਛਾ ਜੀ
ਆਪਣੇ ਵਾਲੇ ਤੇ ਨਹੀਂ ਘੁੱਕਦੀ, ਆ ਕੇ ਬੇਲ ਖੜ ਜਾਂਦੀ ਆ, ਚੈਂਬਰ ਕਲੋਜ਼ ਹੋ ਜਾਂਦਾ, ਇਹਦੇ ਚ ਮਾਲ ਪੈਣਾ ਸ਼ੁਰੂ ਹੋ ਜਾਂਦਾ ਉਧਰੋਂ, ਇਹਦੇ ਚ ਅੰਦਰ ਆ ਬੇਲ ਬਣਨੀ ਸ਼ੁਰੂ ਹੋ ਜਾਂਦੀ ਆ।
ਜੀ, ਠੀਕ ਹੈ ਜੀ, ਜੀ। ਜੀ
ਆ ਜਿਹੜਾ ਐਚ ਰੈਪਿੰਗ ਆ, ਇਹਨੇ ਜਿਹੜਾ ਪਹਿਲਾ ਅੱਧਾ ਗੇੜਾ ਦੇਣਾ ਉਹ ਦੇਣਾ ਸਲੋ।
ਜੀ, ਹਾਂਜੀ
ਜਦੋਂ ਆਹ ਸੈਂਸਰ ਦੀ ਪਲਸ ਇੱਕ ਪੂਰੀ ਹੋ ਗਈ, ਉਦੋਂ ਬਾਅਦ ਇਹਨੇ ਫਾਸਟ ਹੋ ਜਾਣਾ।
ਜੀ ਜੀ,
ਜਦੋਂ ਇਹ ਫਾਸਟ ਹੋਇਆ ਉਦੋਂ ਇਹ ਨਹੀਂ ਘੁੱਕਣਾ, ਓਨਾ ਚਿਰ ਇਹਨੇ ਖੜੀ ਰਹਿਣਾ।
ਠੀਕ ਹੈ ਜੀ। ਵਾਹ।
ਜੇ ਪਹਿਲਾਂ ਘੁੱਕ ਗਈ ਤਾਂ ਇਹ ਜਿਹੜੀ ਘੁੱਕੀ ਘੁੱਕੀ ਜਾਂਦੀ ਮਾਲ ਥੱਲੇ ਸਿੱਟੂਗੀ, ਇਹਦੇ ਚ ਅੱਧੀ ਲਪੇਟ ਆ ਜਾਂਦੀ ਆ, ਇੱਕ ਗੇੜਾ ਆ ਜਾਂਦਾ,
ਹੂੰ ਹੂੰ ਉਹ ਮਾਲ ਕਾਬੂ ਚ ਆ ਜਾਂਦਾ, ਪੱਠੇ ਨਹੀਂ ਡੋਲਦੇ।
ਕਾਬੂ ਚ ਆ ਜਾਂਦਾ, ਨਹੀਂ ਡੁੱਲਦੇ।
ਸਰਦਾਰਾ ਰੁੱਗ ਪੱਠਿਆਂ ਦਾ ਵੀ ਧਿਆਨ ਰੱਖਿਆ,
ਹਾਂ,
ਹੱਦ ਹੋ ਗਈ ਯਾਰ, ਰੁੱਗ ਪੱਠਿਆਂ ਦਾ ਵੀ ਧਿਆਨ ਰੱਖਿਆ, ਰੁੱਗ ਇੰਨੇ ਵੀ ਨਹੀਂ ਡੁੱਲਣ ਦੇਣੇ।
ਨਹੀਂ ਡੁੱਲਣ ਦੇਣੇ।
ਵਾਹ ਕਮਾਲ।
ਫਿਰ ਇਹਦੇ ਥੱਲੇ ਅਸੀਂ ਟਰੇਆਂ ਹੋਰ ਲਾਈਆਂ, ਜੇ ਥੱਲੇ ਮਾੜਾ ਮੋਟਾ ਡਿੱਗਦਾ ਵੀ ਆ ਤਾਂ ਉਹ ਆਪਣੇ ਹੱਥ 'ਚ ਹੀ ਰਹਿੰਦਾ, ਵਾਹਣ 'ਚ ਨਹੀਂ ਖਿੱਲਰਦਾ।
ਹੂੰ ਵਾਹ ਵਾਹ
ਅੱਛਾ, ਉਸ ਤੋਂ ਬਾਅਦ ਜਿਹੜੇ ਲਾਸਟ ਵਾਲੀ ਐਚ ਰੈਪਿੰਗ ਦੇ ਦੋ ਰਾਉਂਡ ਆ, ਉਹ ਵੀ ਇਹਨੇ ਸਲੋ ਹੋਣਾ ਪਹਿਲਾਂ, ਇੱਕ ਸਲੋ ਵਾਲਾ ਵਾਲ ਖੁੱਲ ਜਾਣਾ ਵੀ ਤੂੰ ਹੁਣ ਸਲੋ ਹੋ ਜਾ।
ਜੀ। ਅੱਛਾ ਜੀ ਜੀ ਜੀ,
ਫਿਰ ਇਹ ਸਲੋ ਹੁੰਦਾ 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 ਫਿਰ ਆ ਬਲੇਟ ਓਪਨ ਹੁੰਦੇ ਆ, ਫਿਰ ਆ ਬਲੇਟਾਂ ਦੇ ਵਿੱਚ ਆ ਲਫਾਫਾ ਚਲਾ ਜਾਂਦਾ ਏ, ਫਿਰ ਇਹ ਨੱਪ ਦਿੰਦੇ ਆ, ਨੱਪ ਦਿੰਦੇ ਆ ਤੇ ਫਿਰ ਇਹ ਰੁਕ ਜਾਂਦਾ।
ਕੱਟ ਜਾ। ਹਾਂਜੀ ਜੀ।
ਵੀ ਜਦੋਂ ਦੂਜੀ ਵਾਰੀ ਰਾਉਂਡ ਚੱਲਣਾ, ਇਹ ਲਫਾਫਾ ਉਵੇਂ ਹੀ ਚੱਲ ਪਈ।
ਹਾਂ ਵੀ ਇਹ ਲਿਫਾਫੇ ਨੂੰ ਉਹ।
ਫੇਰ ਆ ਲੋਡ ਸੈੱਲ ਆ ਜਿਹੜਾ, ਇਹ ਇਹਦੇ ਤੇ ਆਪਣੀ ਲਿਫਟ ਤੇ ਮਾਲ ਆਪਣੀ ਬੇਲ ਬਣੀ ਵੀ ਨੂੰ ਲੈ ਆਉਂਦਾ।
ਇੱਕ ਹੋਰ ਮੈਂ ਕਮਾਲ ਦੇਖੀ ਸਰਦਾਰਾ, ਜਦੋਂ ਨਾ ਇੱਥੋਂ ਇਹ ਇੱਥੇ ਆ ਜਾਂਦਾ, ਇਹ ਪਿਆ ਹੁੰਦਾ ਐਸ ਲੋਟ, ਇਹ ਜਦੋਂ ਇੱਥੇ ਜਾ ਵੜਦਾ ਉਦੋਂ ਪੁੱਤ ਦਾ ਘੁੱਕ ਜਾਂਦਾ।
ਆਏ ਹਾਏ। ਹਾਂਜੀ ਹਾਂਜੀ ਹਾਂਜੀ, ਆਹੀ ਚੀਜ਼ ਹੈ ਜੀ।
ਉਹ ਬੜਾ ਕਮਾਲ ਕੀਤੀ ਯਾਰ, ਉਹ ਬੜਾ ਕਮਾਲ ਕੀਤੀ। ਮੈਂ ਨਾ ਜਦੋਂ ਇਹ ਮਸ਼ੀਨ ਮੈਂ ਤਾਂ ਨੂੰ ਚੜਾਉਂਦੀ ਦੇਖੀ, ਮੈਂ ਕਿਹਾ ਬੇਲ ਦਾ ਮੂੰਹ ਤਾਂ ਹੈਗਾ ਇਹ ਲੋਟ, ਇਹ ਟਰਾਲੀ 'ਚ ਕਿਵੇਂ ਡਿੱਗੂ?
ਹਾਂਜੀ ਹਾਂਜੀ।
ਉਹ ਟਰਾਲੀ ਵਾਲੇ ਨੂੰ ਐਂ ਕਰਤੀ ਇਹਨੇ, ਉਹ ਕਿੱਥੋਂ ਹੁੰਦੀ ਆ?
ਉਹ ਇਹਦੇ ਥੱਲੇ ਪ੍ਰੋਜੈਕਟ ਲੱਗਿਆ ਹੋਇਆ।
ਅੱਛਾ ਜੀ, ਆ ਬਣੀ ਤਾਂ ਨਹੀਂ ਕਾਠੀ ਜੀ ਘੁੱਕ ਜਾਂਦੀ ਆ?
ਹਾਂ, ਇਹ ਪੂਰੀ ਘੁੱਕਦੀ ਹੈ ਜੀ,
ਓਕੇ, ਉੱਥੇ ਜਾ ਕੇ ਆਪੇ ਘੁੱਕ ਜਾਂਦੀ ਆ,
ਉੱਥੇ ਜਾ ਕੇ ਆਪੇ ਘੁੱਕ ਜਾਂਦੀ ਹੈ। ਜੇ ਆਪਾਂ ਐਂ ਡਿੱਗਦੀ ਕਰ ਦਈਏ ਤਾਂ ਬੇਲ ਐਂ ਰੋੜਨੀ ਨਹੀਂ, ਟੁੱਟ ਜੂ।
ਹੂੰ ਬੇਲ ਟੁੱਟ ਜੂ,
ਇਹ ਅਸੀਂ ਜਦੋਂ ਬਣਾਈ, ਜਿੱਦਣੇ ਮੈਂ ਪਹਿਲਾ ਬੇਲਰ ਬਣਾਇਆ ਤੇ ਮੈਂ ਟੈਸਟ ਕਰਨ ਗਿਆ ਖੇਤ, ਉੱਥੇ ਅਸੀਂ ਇਹ ਮਸ਼ੀਨ ਦੀ ਬੇਲ ਪਹਿਲਾਂ ਇੱਥੇ ਪਟਾ ਲਾ ਕੇ ਨਾ ਤੇ ਅਸੀਂ ਖੇਤ 'ਚ ਸਿੱਟਦੀ ਕੀਤੀ ਥੱਲੇ,
ਹੂੰ ਜੀ ਜੀ, ਜੀ ਥੱਲੇ ਹੀ ਵੀ ਮਗਰ ਸਿੱਟਦੀ ਜਾਵੇ ਤੇ ਲੋਡਰ ਨਾ ਚੱਕੀ ਜਾਊ ਜੀ ਜੀ
ਲੋਡਰ ਨਾ ਚੱਕੀ ਜਾਓ। ਪਹਿਲੇ ਦਿਨ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਉਦਣ ਪੈ ਗਈ ਕਿ ਇਹ ਅੱਜ ਦਾ ਦਿਨ ਆਪਾਂ ਚਲਾ ਲਈ ਆ, ਕੱਲ ਨੂੰ ਇੱਥੇ ਲੈ ਕੇ ਨਹੀਂ ਆਉਣੀ ਮਸ਼ੀਨ।
ਹੂੰ ਹਾਂ, ਉਹ ਤਾਂ ਕਰਚਿਆਂ ਦੇ ਵਿੱਚ ਬੇਲਾਂ ਪਾਟਣਗੀਆਂ, ਥੱਲੇ ਡਿੱਗ ਕੇ ਬੇਲ ਪਾਟੂਗੀ, ਬੇਲ ਦਾ ਸ਼ੇਪ ਖਰਾਬ ਹੋਊਗਾ।
ਅਸੀਂ ਅਗਲੇ ਦਿਨ ਇਹਦੇ ਲਿਫਟ ਲਾਉਣੀ ਸ਼ੁਰੂ ਕਰਤੀ ਸੀ।
ਵਾਹ।
ਉਹ ਦਿਨ ਜਾਂਦਾ ਤੇ ਅੱਜ ਦਾ ਆਉਂਦਾ। ਉਸ ਤੋਂ ਬਾਅਦ ਅਸੀਂ ਬੇਲ ਥੱਲੇ ਮਿੱਟੀ ਤੇ ਨਹੀਂ ਸਿੱਟੀ, ਬੇਲ ਹੁਣ ਸਿੱਧੀ ਟਰਾਲੀ 'ਚ ਪੈਂਦੀ ਆ।
ਤਿੰਨ ਟਰੈਕਟਰ ਤਾਂ ਢੋਣ ਵਾਲੇ ਖਤਮ ਕਰਤੇ, ਦੋ ਲੋਡਰ ਵਾਲੇ ਖਤਮ ਕਰਤੇ, ਹਨਾ?
ਹਾਂਜੀ ਬਿਲਕੁਲ ਜੀ,
ਇੰਨਾ ਇੰਨਾ ਖਤਮ ਕਰਤਾ ਸਿਸਟਮ।
ਹਾਂਜੀ
ਤੇ ਇੱਕ ਜਿਹੜੀ ਟੌਕਸੀਸਿਟੀ ਬਣਨੀ ਸਟਾਰਟ ਹੋ ਜਾਂਦੀ, ਕਈ ਰਾਤ ਰੂਤ ਲੰਘ ਜਾਂਦੀ, ਉਹ ਖਤਮ ਹੋ ਗਈ ਮੌਕੇ ਤੇ, ਤਾਜ਼ਾ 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 ਹੀ ਕਾਇਦਾ
ਬਿਲਕੁਲ ਫਰੈਸ਼ ਜਿਹਨੂੰ ਆਪਾਂ ਕਹਿੰਦੇ ਆ। ਇਹਦੇ 'ਚ ਜਿਹੜੀ ਆ ਆਕਸੀਜਨ ਇਹ ਨਾਲ ਦੀ ਨਾਲ ਵਾਈਕਮ ਕਰ ਦਿੰਦੀ ਆ ਮਸ਼ੀਨ, ਤੇ ਉਦੋਂ ਬਾਅਦ ਇਹ ਬੇਲ ਬਣ ਕੇ ਆਪਣਾ ਬਸ ਲੈ ਜਾਓ।
ਵੈਕਿਊਮ ਕਰ ਦਿੰਦਾ। ਹੂੰ
ਇਹਦੀਆਂ ਜਿਹੜੀਆਂ ਆਹ ਲੇਅਰਾਂ, ਇਹਨਾਂ ਨੂੰ ਤੁਸੀਂ ਬਾਈ ਪਲਸਾਂ ਦੇ ਲਓ, ਤੀਹ ਪਲਸਾਂ ਦੇ ਲਓ, ਪੈਂਤੀ ਦੇ ਲਓ, ਜਿੰਨੀਆਂ ਮਰਜ਼ੀ ਲੇਅਰਾਂ ਵਧਾ ਲਓ, ਜਿੰਨੀਆਂ ਮਰਜ਼ੀ ਘਟਾ ਲਓ।
ਵਾਹ। ਇੱਕ ਗੱਲ ਮੈਨੂੰ ਸਰਦਾਰ ਜੀ ਹੋਰ ਦੱਸ,
ਹਾਂਜੀ
ਜਿਹੜੀ ਇਹ ਮਸ਼ੀਨ ਆ,
ਹਾਂਜੀ
ਮੈਂ ਤੁਹਾਨੂੰ ਕੱਟ ਲਾ ਪ੍ਰੀਤ। ਸਰਦਾਰ ਜੀ, ਮੈਨੂੰ ਨਾ ਥੋੜਾ ਜਿਹਾ ਇੱਕ ਚੀਜ਼ ਮੇਰੇ ਮਨ ਚ ਆ ਰਹੀ ਹੈ, ਮੈਨੂੰ ਬਹੁਤ ਲੋਕ ਸ਼ੱਕਵਾ ਵੀ ਮੇਰਾ ਕਰ ਲੈਂਦੇ ਆ, ਐਸਟੀਮੇਟਡ ਰੇਟ, ਕਿਉਂਕਿ ਇੰਜਣ ਦੇ ਹਿਸਾਬ ਨਾਲ ਰੇਟ ਵਧਣੇ ਆ, ਦੋ ਹਜ਼ਾਰ ਚੌਵੀ ਜਾਂ ਪੱਚੀ ਚ ਮਹਿੰਗਾਈ ਦੇ ਹਿਸਾਬ ਨਾਲ ਵੀ ਰੇਟ ਵਧਣੇ ਆ, ਇੱਕ ਐਸਟੀਮੇਟ ਰੇਟ ਕਿੰਨਾ ਕੁ ਹੋਊਗਾ ਇਹ ਮਸ਼ੀਨ ਦਾ?
ਹਾਂਜੀ ਹਾਂਜੀ ਬਿਲਕੁਲ ਜੀ। ਮੈਂ ਦੱਸਦਾ ਜੀ ਤੁਹਾਨੂੰ, ਦੇਖੋ ਥੋੜਾ ਜਿਹਾ ਇੱਕ ਸ਼ਾਇਦ ਵੀਡੀਓ ਬਾਹਲੀ ਲੰਮੀ ਨਾ ਬਣ ਜੇ।
ਹੂੰ ਜੀ
ਦੇਖੋ ਗੱਲ ਇਹ ਹੈ ਜੀ, ਵੇਖੋ ਪੰਜਾਬ ਦੇ ਵਿੱਚ ਆਪਣੇ ਮੈਨੂਫੈਕਚਰ ਭਰਾ ਮੇਰੇ, ਮੈਂ ਤਾਂ ਕਹਿੰਦਾ ਕਿ ਅਸੀਂ ਬਹੁਤ ਉਹਨਾਂ ਤੋਂ ਛੋਟੇ ਆ, ਤੇ ਆਪਾਂ ਕਹਿੰਦੇ ਕਿ ਸਾਰੇ ਭਰਾ ਤਰੱਕੀ ਕਰਨ, ਪਰ ਮਸ਼ੀਨਾਂ ਦਾ ਰੇਟ ਨਾ ਜੀ ਕਾਫੀ ਜ਼ਿਆਦਾ ਹੈ।
ਜੀ ਜੀ,
ਬਿਨਾਂ ਬੇਲਰ ਤੋਂ ਪੰਤਾਲੀ ਤੋਂ ਸਟਾਰਟ ਹੋ ਕੇ ਪਝੱਤਰ ਲੱਖ ਤੱਕ ਦੇ ਰੇਟ ਪਏ ਆ,
ਆ ਕੱਲੇ ਆ ਹਾਈ। ਹਾਂ ਜੀ,
ਬਿਨਾਂ ਬੇਲਰ ਤੋਂ ਕੱਲੇ ਏਸੀ ਕੈਬਨ ਲਾ ਲਓ ਜਾਂ ਫੋਰ ਬਾਈ ਫੋਰ ਲਾ ਲਓ, ਕਟਾਈ ਵਾਲੀ ਮਸ਼ੀਨ ਪੰਤਾਲੀ ਚਾਲੀ ਤੋਂ ਲੈ ਕੇ ਪਚਵੰਜਾ ਸੱਤਰ ਪਝੱਤਰ ਤੱਕ ਇੰਡੀਆ ਦੀਆਂ ਮਸ਼ੀਨਾਂ ਪਈਆਂ।
ਹੂੰ
ਜਿਵੇਂ ਜੈਗੁਆਰ ਬਾਹਰਲੀਆਂ ਹੋ ਗਈਆਂ, ਉਹ ਤਾਂ ਢਾਈ ਤਿੰਨ ਕਰੋੜ ਦੀ।
ਉਹ ਤਾਂ ਤਿੰਨ ਕਰੋੜ ਦੀ ਆ ਜਾਂਦੀ ਹੈ ਕੱਲੀ ਆਹ ਬੇਲਰ ਤੋਂ ਬਿਨਾ।
ਆਪਾਂ ਇਹਦਾ ਰੇਟ ਰੱਖਿਆ ਜੀ, ਵੇਖੋ ਇੱਕ ਐਸਟੀਮੇਟ ਜਿਹਾ, ਜਿਵੇਂ ਜਿਹੋ ਜਿਹਾ ਮੰਨ ਲਓ ਉਹਦੇ ਚ ਇੰਜਨ ਰਖਾਉਣਾ ਫਾਰਮਰ ਨੇ, ਉਹ ਕਵੇ ਵੀ ਮੈਨੂੰ ਬੀ ਐਸ ਥ੍ਰੀ ਜਾਂ ਫੋਰ ਜਾਂ ਸਿਕਸ ਇੰਜਨ ਚਾਹੀਦਾ, ਉਹਦੇ ਨਾਲ ਅਪਰੋਕਸੀਮੇਟਲੀ ਰੇਟ ਅਸੀਂ ਪੰਤਾਲੀ ਲੱਖ ਰੁਪਈਆ ਰੇਟ ਰੱਖਿਆ ਪੰਜਾਬ ਫਾਰਮਰ ਵਾਸਤੇ।
ਪੰਜਾਬ ਫਾਰਮਰ ਜੀ।
ਤੇ ਜਿਹਦੇ ਨਾਲ ਕੀ ਆ ਕਿ ਇੱਕ ਆਪਾਂ ਮਤਲਬ ਇਹ ਚੌਵੀ ਦੋ ਹਜ਼ਾਰ ਚੌਵੀ ਚੌਵੀ ਦਾ ਰੇਟ ਆ,
ਨਹੀਂ, ਇਹ ਇਹਦਾ ਵਿਦ ਬੇਲਰ ਇਹਨਾਂ
ਇਹਦਾ ਵਿਦ ਬੇਲਰ ਇਹਨਾਂ
ਤੀਹ ਬੱਤੀ ਲੱਖ ਦੇ ਨੇੜੇ ਤਾਂ ਬੇਲਰ ਪੈ ਜਾਂਦਾ, ਮੈਨੂੰ ਸ਼ੱਕ ਪੈਂਦੀ ਹੈ।
ਬਿਲਕੁਲ ਪੈ ਜਾਂਦਾ ਜੀ। ਇਹ ਸਾਡਾ ਬੇਲਰ ਦੋ ਸੌ ਕਿਲੋ ਦੀ ਬੇਲ ਬਣਾਉਂਦਾ, ਦੋ ਕੁਆਂਟਲ ਦੀ ਬੇਲ ਬਣਾਉਂਦਾ।
ਇੱਕ ਗੱਲ ਹੋਰ ਰਹਿ ਗਈ ਪੁੱਛਣ ਵਾਲੀ, ਨਵੇੜਾ ਕਿੰਨਾ ਕਰ ਦਿੰਦੀ ਆ?
ਇਹ ਨਵੇੜਾ ਜੀ ਜੇ ਪਲਾਟ ਥੋੜਾ ਜਿਹਾ ਚੰਗਾ ਲੰਬਾਈ ਜ਼ਿਆਦੇ ਆ, ਨਾਲ ਟਰਾਲੀ ਤੁਰੀ ਜਾਂਦੀ ਹੈ, ਤਾਂ ਇਹ ਹੱਥ ਨੂੰ ਪੰਜ ਕਿੱਲੇ ਆਰਾਮ ਨਾਲ ਨਵੇੜਾ ਕਰ ਜਾਂਦੀ ਹੈ।
ਜੀ?
ਕਿੱਲਾ ਵੱਧ ਵੀ ਸਕਦਾ, ਕਿੱਲਾ ਘੱਟ ਵੀ ਸਕਦਾ,
ਉਹ ਹੈਗਾ, ਉਹ ਕੰਡੀਸ਼ਨਾਂ ਉਹ ਲਾਗੂ ਹੁੰਦੀਆਂ, ਉਹ ਸਭ ਨੂੰ ਪਤਾ ਹੀ ਆ
ਉਹ ਪਲਾਟ ਦੇ ਸਿਰ ਤੇ ਆ। ਤੇ ਇੰਨਾ ਨਵੇੜਾ ਇਹ ਬੜੇ ਆਰਾਮ ਨਾਲ ਕਰਦੀ ਆ। ਜੇ ਆਪਾਂ ਕੱਲਾ ਕੁਤਰਾ ਕਰਾਉਣਾ ਫਿਰ ਇਹ ਸੱਤ ਅੱਠ ਕਿੱਲੇ, ਨੌ ਕਿੱਲੇ, ਦਸ ਕਿੱਲਿਆਂ ਤੱਕ ਨਵੇੜਾ ਕਰ,
ਜੀ। ਦੋ ਦੋ ਕੁ ਸਵਾਲ ਮੇਰੇ ਦਿਮਾਗ 'ਚ ਹੋਰ ਆ।
ਜਿੰਨੇ ਮਰਜ਼ੀ ਕਰ
ਇੱਕ, ਜੇ ਮੈਂ ਬੇਲਰ ਨਹੀਂ ਲੈਣਾ, ਇਹੀ ਮਸ਼ੀਨ ਮਿਲ ਜੂ ਸੇਮ ਫੀਚਰ ਵਾਲੀ?
ਜੀ। ਇਹ ਸੇਮ ਫੀਚਰ ਆ ਜੀ ਸਾਰੀ।
ਜੀ
ਉਹਦੀ ਵੀ ਤੁਹਾਨੂੰ ਉਹ ਅੱਜ ਇੱਥੇ ਮਸ਼ੀਨ ਹੈ ਨਹੀਂ, ਚੱਲੀ ਜਾਂਦੀ ਖੇਤ, ਉਹ ਵੀਡੀਓ ਦੇ ਵਿੱਚ ਤੁਸੀਂ ਜ਼ਰੂਰ ਵਿਖਾ ਦਿਓ ਜੀ।
ਜੀ। ਅੱਛਾ, same feature, engine power same,
four by four hydraulic
hydraulic ਉਹ ਗਰੀਸ।
ਏਸੀ ਕਟਰ ਆਹੀ ਸਾਰਾ, ਟਾਇਰ ਵੀ ਇਹੀ, ਇੰਜਨ ਦੀ ਪਾਵਰ ਉਹਦੀ ਥੋੜੀ ਜਿਹੀ ਘੱਟ ਰੱਖੀ ਹੈ।
ਹਾਂ ਹਾਂ ਜੀ ਜੀ
ਤੇ ਉਹਦੇ ਉੱਤੇ ਇੱਕ ਟਰਾਲੀ ਜਿੱਡੀ ਟੈਂਕ ਲਾਇਆ, ਮਤਲਬ ਜਿਹੜੀ ਟਰੈਕਟਰ ਦੇ ਉੱਤੇ ਟੋਕਰੀ ਲੱਗੀ ਵੇਖੀ ਆ, ਉਹ ਤਿੰਨ ਟੋਕਰੀਆਂ ਉਹਦੇ 'ਚ ਪੈ ਜਾਂਦੀਆਂ।
ਉੱਤੇ ਠੀਕ,
ਤੁਹਾਨੂੰ ਮੈਂ ਵੀਡੀਓ ਭੇਜੂੰਗਾ, ਤੁਸੀਂ ਉਹ ਵਿਖਾਓ ਜੀ,
ਬਸ ਠੀਕ ਆ ਜੀ, ਮਤਲਬ ਉਹ ਵੀ ਮਿਲ ਜੂ।
ਉਹ ਵੀ ਮਿਲ ਜੂ।
ਇੱਕ ਸਵਾਲ ਹੋਰ ਰਹਿ ਗਿਆ
ਹਾਂਜੀ, ਉਹਦਾ ਵੀ ਰੇਟ ਬੜਾ ਅਸੀਂ ਵਾਜਬ ਰੱਖਿਆ, ਮਤਲਬ ਇੰਨਾ ਵਾਜਬ ਰੱਖਿਆ ਵੀ ਸਤਾਈ ਅਠਾਈ ਲੱਖ ਦੀ ਉਹ ਮਸ਼ੀਨ ਡਿਲੀਵਰ ਕਰ ਦਿੰਨੇ ਅਸੀਂ।
ਜੀ। ਕਿਆ ਬਾਤ ਆ। ਇੱਕ ਸਵਾਲ ਹੋਰ ਰਹਿ ਗਿਆ ਮੇਰੇ ਮਨ 'ਚ, ਬੁੱਕ ਕਿੰਨਾ ਚਿਰ ਪਹਿਲਾਂ ਕਰਾਉਣੀ ਪਊ?
ਹਾਂਜੀ, ਦੋ ਮਹੀਨੇ
ਦੋ ਮਹੀਨੇ
ਇਹ ਤੋਂ ਪਹਿਲਾਂ ਮਸ਼ੀਨ ਨਹੀਂ ਮਿਲ ਸਕਦੀ ਜੀ। ਦੋ ਮਹੀਨੇ ਜਿਹੜੀ ਆ ਨਾ ਉਹ ਵੇਟਿੰਗ ਦੋ ਤੋਂ ਤਿੰਨ।
ਜੀ
ਇਹ ਇੱਕ ਮਸ਼ੀਨ ਚੱਲੀ ਹੈ ਜੀ ਸਾਡੀ ਗਵਾਲੀਅਰ ਗਊਸ਼ਾਲਾ ਦੇ ਵਿੱਚ, ਮਤਲਬ ਉਹਨਾਂ ਦੀ ਸਾਈ ਆਈ ਨੂੰ ਤਿੰਨ ਮਹੀਨੇ।
ਜੀ
ਸਿਰੜੀ ਦੋ ਮਸ਼ੀਨਾਂ ਜਾ ਚੁੱਕੀਆਂ ਜੀ ਸਾਡੀਆਂ ਉੱਥੇ ਮਹਾਰਾਸ਼ਟਰ ਦੇ ਵਿੱਚ, ਤੇ ਹੋਰ ਵੀ ਕਈ ਜਗ੍ਹਾ ਤੇ ਮਸ਼ੀਨਾਂ ਦੀਆਂ ਜਿਹੜੀਆਂ ਡਿਲੀਵਰੀਆਂ ਕੁਛ ਜਾਣੀਆਂ, ਇੱਕ ਜੰਮੂ, ਹੋਰ ਇੱਧਰ ਉੱਧਰ, ਮਤਲਬ ਕਾਫੀ ਪੰਜਾਬ 'ਚ ਵੀ ਤਰਨਤਾਰਨ ਇੱਧਰ ਖਾਰੇ ਪਿੰਡ ਚੱਲੀ ਜਾਂਦੀ ਹੈ ਮਸ਼ੀਨ ਆਪਣੀ, ਇੱਥੇ ਮੱਲੇ ਮਾਲੇਵਾਲ ਚੱਲੀ ਜਾਂਦੀਆਂ ਕਾਫੀ ਇਹ ਮਸ਼ੀਨਾਂ ਬਾਹਰ।
ਜੀ ਜੀ। ਇੱਕ ਮਨ 'ਚ ਗੱਲ ਹੋਰ ਆ, ਸਰਵਿਸ ਮਿਲ ਜੂ?
ਹਾਂਜੀ, ਤੁਸੀਂ ਨੇੜੇ ਹੀ ਦੇਖੋ ਜੀ, ਗੱਲ ਇਹ ਆ ਅਸੀਂ ਆਹ ਜਿਹੜੀ ਗੱਡੀ ਆ, ਹਾਂ ਹਾਂ, ਇਹ ਮੋਬਾਈਲ ਵੈਨ ਆ ਜੀ।
ਆਹਾ ਜੀ, ਆ ਧਾਲੀਵਾਲ ਐਗਰੋ ਦੀ ਆਪਣੀ ਆ ਇਹ ਜੀ। ਜੀ
ਇਹਦੇ ਵਿੱਚ ਜਨਰੇਟਰ, ਬਿਲਡਿੰਗ ਸੈੱਟ, ਗ੍ਰਾਈਂਡਰ, ਪਾਣੀ ਦਾ ਵਾਟਰ ਕੂਲਰ, ਬਹਿਣ ਵਾਲੀਆਂ ਕੁਰਸੀਆਂ, ਸਾਰਾ ਪ੍ਰਬੰਧ ਕਰਕੇ ਗੱਡੀ ਅਸੀਂ ਇੱਕ ਮਹੀਨਾ ਸਰਵਿਸ ਨਾਲ ਹੀ ਦੇਣੀ ਆ।
ਜੀ ਜੀ ਜੀ। ਅੱਛਾ ਜੀ, ਠੀਕ ਆ, ਮਗਰੇ ਹੀ ਤੁਰੀ ਫਿਰਨੀ ਆ।
ਮੈਂ ਨਾ ਜੀ ਇੱਕ ਮਹੀਨੇ ਦੀ ਸਰਵਿਸ ਦੇ ਪੈਸੇ ਅਸੀਂ ਵਿੱਚ ਲੈ ਲਏ ਬੰਦੇ ਤੋਂ।
ਠੀਕ ਆ, ਚਾਹੀਦੇ ਵੀ ਆ।
ਇਹ ਡਰਾਈਵਰ ਤੇ ਆਪਰੇਟਰ ਵੀ ਅਸੀਂ ਪੰਦਰਾਂ ਦਿਨ ਆਪਦੇ ਕੋਲੋਂ ਫ੍ਰੀ ਦੇਣੇ ਆ।
ਅੱਛਾ,
ਜਿੰਨਾ ਚਿਰ ਉਹ ਅਸੀਂ ਹੱਥ ਛੱਡ ਕੇ ਪਾਸੇ ਖੜਾਂਗੇ, ਉਹਨਾਂ ਚਿਰ, ਜਿੰਨਾ ਚਿਰ ਉਹ ਚਲਾਉਂਦੇ ਨਹੀਂ, ਉਹਨਾਂ ਚਿਰ ਅਸੀਂ ਪਿਛਾਂਹ ਨਹੀਂ ਹਟਣਾ।
ਲਓ ਵੀ, ਮੈਨੂੰ ਨਹੀਂ ਲੱਗਦਾ ਧਾਲੀਵਾਲ ਸਾਹਿਬ, ਮੇਰੇ ਮਨ 'ਚ ਤਾਂ ਕੋਈ ਗੱਲ ਰਹਿ ਨਹੀਂ ਗਈ, ਕਿਸਾਨਾਂ ਦੇ ਮਨ 'ਚ ਹੋਰ ਵੀ ਹੋਣਗੇ, ਉਹ ਤੁਹਾਡੇ ਤੋਂ ਡਾਇਰੈਕਟ ਪੁੱਛ ਲੈਣਗੇ, ਨੰਬਰ ਦੇ ਦਿੰਦੇ ਆ ਕਿਸਾਨਾਂ ਨੂੰ। <laughs> ਨੰਬਰ ਸੱਜਣੋ ਤੁਹਾਨੂੰ ਸਕਰੀਨ ਤੇ ਆ। ਇੱਕ ਗੱਲ ਸੱਚ ਹੋਰ ਆ ਗਈ ਮੇਰੇ ਮਨ 'ਚ, ਜੇ ਤੇ ਸਬਸਿਡੀ ਆਉਂਦੀ ਆ ਤਾਂ ਫਿਰ ਇਹ ਸਬਸਿਡੀ ਚ ਆਊਗੀ?
ਹੂੰ ਹਾਂਜੀ, ਆਊਗੀ ਜੀ। ਇਹਦੀ ਟੈਸਟ ਰਿਪੋਰਟ ਬਕਾਇਦਾ ਆਪਣੇ ਕੋਲੇ ਹੈਗੀ ਆ।
ਜੀ
ਐਨ ਐਲ ਐਮ ਸਕੀਮ ਆ ਇੱਕ, ਨੈਸ਼ਨਲ ਇਸ ਤਰ੍ਹਾਂ ਕਰਕੇ ਹੈਗੀ ਆ, ਫੂਡ ਸਿਕਿਉਰਿਟੀ ਐਕਟ ਆ ਉਹ, ਉਹਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਆ, ਜਿਹੜੀਆਂ ਕਿ ਮੇਰੀਆਂ ਫਾਈਲਾਂ ਪਾਸ ਹੋ ਚੁੱਕੀਆਂ ਮਹਾਰਾਸ਼ਟਰ ਦੇ ਵਿੱਚ।
ਜੀ ਜੀ ਜੀ
ਟਾਰਗੇਟ ਦਿੱਤੇ ਹੁੰਦੇ ਆ ਸਰਕਾਰ ਨੇ, ਪੰਜਾਬ ਦੇ ਵਿੱਚ ਮੰਨ ਲਓ ਦਸ ਟਾਰਗੇਟ ਦੇ ਤੇ ਉੱਥੇ ਉਹਨਾਂ ਨੇ ਪੂਰੀ ਹੰਡਰਡ ਪਰਸੈਂਟ ਟਾਰਗੇਟ ਆ, ਕੋਈ ਵੀ ਬੰਦਾ ਫਾਈਲ ਭਰੋ। ਉੱਥੇ ਪਾਣੀ ਦੀ ਬੜੀ ਸ਼ਾਰਟੇਜ ਆ, ਉਹ ਕਹਿੰਦੇ ਸਾਈਲੇਜ ਪੈਕ ਕਰਕੇ ਰੱਖੋ, ਕਿਸੇ ਕੀਮਤ ਤੇ ਰੱਖ ਲਓ।
ਜੀ, ਠੀਕ ਹੈ ਜੀ। ਹੁਣ ਤਾਂ ਜਿਹੜੀਆਂ ਸਰਕਾਰਾਂ, ਜਿਵੇਂ ਉੱਤਰਾਖੰਡ ਸਰਕਾਰ ਆ ਜਾਂ ਹੋਰ ਆ, ਉਹ ਟੈਂਡਰ ਪਾਉਂਦੀ ਆ, ਸਾਈਲੇਜ ਖਰੀਦਦੀ ਆ, ਮਤਲਬ ਆ ਮਾੜੇ ਸਮਿਆਂ ਵਾਸਤੇ ਵੀ ਇੱਕ ਪੈਕ, ਜਿਵੇਂ ਬੰਦਿਆਂ ਲਈ ਖਾਣਾ ਰੱਖਿਆ ਜਾਂਦਾ ਉਵੇਂ ਪਸ਼ੂਆਂ ਲਈ ਵੀ ਰੱਖਿਆ ਜਾਂਦਾ।
ਹੂੰ ਆ ਇਹ ਪਿੱਛੇ ਜੇ ਉੱਧਰ ਵੀ ਪਾਣੀ ਦੀ ਸਪਲਾਈ ਗਈ ਸੀ, ਜਿਵੇਂ ਟ੍ਰੇਨ ਗਈ ਸੀ, ਉਹ ਰਾਹ 'ਚ ਹੀ ਹੋ ਗਿਆ ਐਂ ਕਰਕੇ, ਜਿਵੇਂ ਉੱਧਰ ਇੱਕ ਸਾਈਲੇਜ ਦਾ ਕਾਲ ਪੈ ਗਿਆ ਸੀਗਾ ਪੱਠਿਆਂ ਦਾ, ਉਹ ਫਿਰ ਬਾਹਰੋਂ ਉਹ ਫਿਰ ਇਹ ਸਰਕਾਰ ਇੱਕ ਚੀਜ਼ ਨੂੰ ਲੈ ਕੇ ਚੱਲਦੀ ਹੈ ਵੀ ਆਪਾਂ ਥੱਲਿਓਂ ਪਾਣੀ ਤਾਂ ਨਹੀਂ ਕੱਢ ਸਕਦੇ, ਪੱਥਰ ਆ, ਆਪਾਂ ਇਹੋ ਜਿਹਾ ਪ੍ਰਬੰਧ ਕਰਕੇ ਰੱਖੀਏ ਕਿ ਪਸ਼ੂਆਂ ਵਾਸਤੇ ਚਾਰਾ ਜਿਹੜਾ ਉਹ ਸਟੋਰ ਕੀਤਾ ਜਾਵੇ।
ਹਾਂ ਹਾਂ ਜੀ ਜੀ ਹੂੰ ਹੂੰ ਸਟੋਰ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ। ਮੈਂ ਕੰਮ ਵੀ ਕਾਫੀ ਟਾਈਮ ਰੋਕਤਾ, ਬੰਦੇ ਵੀ ਬੈਠੇ ਆਪਣੇ, <laughs> ਪਰ ਤੁਹਾਡੇ ਤੋਂ ਜੋ ਜਾਣਕਾਰੀ ਮਿਲੀ ਹੈ ਮੈਨੂੰ ਲੱਗਦਾ ਬਹੁਮੁੱਲ ਆ, ਆਨੰਦ ਆਇਆ, ਸਵਾਦ ਆਇਆ। ਤੇ ਮੈਂ ਧਾਲੀਵਾਲ ਆ, ਇਸ ਕਰਕੇ ਫਿਰ ਮੈਨੂੰ ਜ਼ਿਆਦਾ ਸਵਾਦ ਆਇਆ ਥੋੜਾ ਜਿਹਾ।
ਮੈਨੂੰ ਅੱਜ ਪਤਾ ਲੱਗਿਆ ਜੀ, ਉਹ ਵੀ ਹੁਣ ਪਤਾ ਲੱਗਿਆ।
ਹਾਂ, ਤਾਂ ਕਰਕੇ ਮੈਂ ਕਹਿੰਦਾ ਸੀ ਧਾਲੀਵਾਲ ਸਾਹਿਬ। ਹਾਂ, ਫਿਰ ਆਨੰਦ ਆਉਂਦਾ ਜਦੋਂ ਫਿਰ ਆਪਦੇ ਕੁਨਬੇ ਦਾ ਕੋਈ ਬੰਦਾ ਹੁੰਦਾ ਤਾਂ ਫਿਰ ਆਨੰਦ ਵੱਖਰਾ ਹੁੰਦਾ। ਲੈ ਵੀ ਸੱਜਣੋ, ਤੁਹਾਨੂੰ ਇਹ ਮਸ਼ੀਨ ਦੇਖ ਕੇ ਕਿੰਨਾ ਕੁ ਆਨੰਦ ਆਇਆ ਦੱਸਿਓ ਜਰੂਰ। ਜਿਉਂਦੇ ਰਹੋ।